ਜਿਹੜੀ ਮਾਰਕੀਟ ਦੇ ਵਿੱਚ ਆਪਾਂ ਹੁਣ ਘੁੰਮ ਰਹੇ ਹਾਂ ਨਾ, ਜਿਹੜੀ ਚੀਜ਼ ਤੁਸੀਂ ਸੁਪਨੇ ਦੇ ਵਿੱਚ ਤੁਹਾਡੇ ਆਊਗੀ ਨਾ, ਉਹ ਵੀ ਇੱਥੇ ਅਸਲੀ ਦੇ ਵਿੱਚ ਮਿਲਦੀ ਆ। ਇੰਨਾ ਕੁ ਹੱਬ ਆ ਇਹ ਚੀਜ਼ਾਂ ਦਾ। ਟੈਡੀ ਬੀਅਰ ਜੇ ਬਹੁਤ ਮਹਿੰਗੇ ਮਹਿੰਗੇ ਵਿਕੇ ਨੇ। ਆਹ ਦੇਖੋ ਯਾਰ, ਆਹ ਪਿਆ ਭਾਈ ਲਾਬੂਬੂ, ਬੱਚਿਆਂ ਨੂੰ ਤਾਂ ਸਾਰਿਆਂ ਨੂੰ ਪਤਾ ਹੋਣਾ।
ਆ ਪਿਆ
ਆਹ ਦੇਖੋ,
Number one, number two, number three, number four.
Size ਦੇ ਹਿਸਾਬ ਨਾਲ।
How much for this?
It's uh, one hundred fifty.
ਡੇਢ ਸੌ।
ਇੱਕ ਸੌ ਪੰਜਾਹ, ਠੀਕ ਹੈ।
ਇਹ ਓਰੀ ਇਹ ਓਰੀਜਨਲ ਵਾਲੇ ਨੇ।
ਓਰੀਜਨਲ ਨੇ ਯਾਰ ਇਹ ਸਾਰੇ। ਅੱਛਾ ਹਾਂ, ਓਕੇ, ਟੱਚ ਨਹੀਂ ਹੈਗਾ ਉਹ। ਆਹ ਦੇਖੋ ਲੈ, ਬਾਈ ਦੀ ਇਹਦੇ ਵਿੱਚ ਫੋਟੋ ਆ ਰਹੀ ਆ। ਇੱਕ ਮਿੰਟ ਖੜੇ ਹੋ ਐਵੇਂ, ਲੈ ਐਕਸਪੈਰੀਮੈਂਟ ਕਰ ਹੀ ਲਈਏ। ਆਹ ਲੈ, ਡੰਡੇ ਨਾ ਰੱਖੇ ਹੋਏ ਨੇ ਵੀ ਕਿਸੇ ਨੇ ਵਜਾ ਕੇ ਸੈਂਪਲ।
ਹਾਂ, ਨਾਲ ਆ ਬਲੂਟੁੱਥ ਨਾਲ ਦੇਣਗੇ ਆ ਸਾਰਾ ਕੁਝ ਕੁਝ ਦੋ ਢਾਈ ਸੌ ਆਰ ਐਮ ਦਾ ਦੇ ਦੇਣਗੇ ਵੱਡਾ।
ਹੂੰ ਤੁਸੀਂ ਯਾਰ ਦੁਕਾਨ ਦੇਖੋ ਪਹਿਲਾਂ ਕਿੱਡੀ ਸੋਹਣੀ ਬਣਾਈ ਹੋਈ ਆ, ਠੀਕ ਆ। ਸਾਰਾ ਇੱਥੇ ਸੁਰਖੀਆਂ, ਬਿੰਦੀਆਂ, ਸਾਬਣਾਂ। ਮੈਂ ਤਾਂ ਤੁਹਾਨੂੰ ਆਹ ਚੀਜ਼ ਦਿਖਾਉਣੀ ਸੀ ਵੀ ਇਹਨਾਂ ਨੇ ਡੋਨਟ ਦੀ ਵੀ ਸਾਬਣ ਬਣਾ ਰੱਖੀ ਆ ਯਾਰ। ਆਹ ਦੇਖੋ ਹੈਂ। ਅੱਛਾ ਯਾਰ,
ਉਹ ਮਾਈਨਕਰਾਫਟ ਦੇ ਸਾਹਮਣੇ ਪਿਆ ਉਹਦੇ।
ਓ ਯਾਰ ਦੇਖੀ ਲੈ, ਆਹ ਸਾਰੇ ਭਾਈ ਸਬਜ਼ੀਆਂ ਦੁਕਾਨ ਤੋਂ ਲੰਘ ਰਹੇ ਸੀ ਯਾਰ। ਇੱਥੇ ਦੁਨੀਆ ਭਰ ਦੇ ਲੀਡਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਵਿੱਚ ਹੀ ਆਪਣੇ ਵਾਲੇ ਦੀ ਲੱਗੀ ਹੋਈ ਆ। ਮੈਂ ਇੱਕੋਦਮ ਦੇਖ ਕੇ ਹੈਰਾਨ ਹੋ ਗਿਆ। ਮੋਦੀ ਸਾਹਿਬ ਬੈਠੇ ਨੇ ਵਿੱਚ ਹੈ।
ਕਿਮ Jong Xi Jinping.
North Korea ਹੈ। Welcome to China bro. Gift ਦਿੰਦੇ ਲੋਕ, ਇੰਨਾ ਪਿਆਰ ਕਰਦੇ ਨੇ। ਤੁਸੀਂ ਦੇਖੋ ਛੇ ਛੇ ਹਜ਼ਾਰ ਦੀਆਂ ਚੀਜ਼ਾਂ ਵੈਸੇ ਹੀ ਚੁਕਾਤੀਆਂ। ਪ੍ਰਮੋਸ਼ਨ ਦਾ ਤਰੀਕਾ ਇਹ ਹਨਾ। ਦੀ ਗਾਣਾ ਗਾਉਂਦੇ ਨੇ ਯਾਰ। ਦੋ ਤਿੰਨ ਗੋ। ਆਂਖੇਂ ਖੁਲੀ ਹੋ ਜਾਂ ਹੋ ਬੰਦ,
ਦੀਦਾਰ ਉਨਕਾ ਹੋਤਾ ਹੈ,
ਹਾਂ ਦੀਦਾਰ ਉਨਕਾ ਹੋਤਾ ਹੈ। ਕਿਉਂ ਇਹ ਬੰਦੇ ਵੀ ਹਿੰਦੀ, ਓ ਯਾਰ
ਐਸੇ ਕਹੂੰ ਮੈਂ ਹੋਤਾ ਹੈ ਯਾ
ਹਾਂ ਟੋਨ ਸਾਰੀ ਜਾਣਦੇ ਨੇ। ਲੈ
ਯਾ ਵੈਰੀ ਗੁੱਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਜੀ ਚਾਈਨਾ, ਸ਼ਹਿਰ ਦਾ ਨਾਮ ਹੈਗਾ ਗੁਆਂਗਜ਼ੂ, ਜਿਹੜਾ ਕਿ ਪੂਰੇ ਦੁਨੀਆ ਦੇ ਵਿੱਚ ਇੰਪੋਰਟ ਐਕਸਪੋਰਟ ਦਾ ਹੱਬ ਆ। ਤੁਹਾਡੇ ਘਰੇ ਜਿਹੜੀ ਵੀ ਅੱਜ ਚੀਜ਼ ਪਈ ਆ, ਉਹਦਾ ਕਿਤੇ ਨਾ ਕਿਤੇ ਕਨੈਕਸ਼ਨ ਇਸ ਸ਼ਹਿਰ ਦੇ ਨਾਲ ਜੁੜਦਾ। ਚਾਹੇ ਤੁਹਾਡੇ ਘਰੇ ਫੋਨ ਨੇ, ਚਾਹੇ ਤੁਹਾਡੇ ਘਰੇ ਬੈਟਰੀ ਵਾਲੀਆਂ ਸਕੂਟਰੀਆਂ ਨੇ, ਚਾਹੇ ਐਲ ਈ ਡੀ ਆ, ਚਾਹੇ ਬੱਲਬ ਆ, ਚਾਹੇ ਪੱਖੇ ਨੇ, ਕੱਲੀ ਕੱਲੀ ਚੀਜ਼ ਦਾ ਲਿੰਕ ਕਿਤੇ ਨਾ ਕਿਤੇ ਇਸ ਸ਼ਹਿਰ ਦੇ ਨਾਲ ਜੁੜਦਾ ਤੇ ਇਹ ਦੁਨੀਆ ਦਾ ਹੱਬ ਆ। ਤੇ ਐ ਇੱਥੇ ਵੀ ਰਿਵਾਜ ਹੈਗਾ ਵੀ ਜੇ ਤੁਸੀਂ ਵੀਡੀਓ ਬਣਾਉਣਾ ਤਾਂ ਤੁਹਾਨੂੰ ਲੋਕ ਕਿਤੇ ਨਾ ਕਿਤੇ ਖੜ ਕੇ ਦੇਖਣ ਲੱਗ ਜਾਂਦੇ ਨੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਐਸੇ ਮਾਲ ਦੇ ਵਿੱਚ ਲੈ ਕੇ ਆਏ ਹਾਂ ਜਿਹਨੂੰ ਕਿਹਾ ਜਾਂਦਾ ਜੀ ਵਨ ਲਿੰਕ ਪਲਾਜ਼ਾ। ਇਹ ਇੱਥੋਂ ਦਾ ਇੱਕ ਲੈਂਡਮਾਰਕ ਆ ਤੇ ਇਹ ਦੁਨੀਆ ਦੀ ਸਾਰਿਆਂ ਤੋਂ ਵੱਡੀ ਟੋਏ ਮਾਰਕੀਟ ਆ। ਧਿਆਨ ਨਾਲ ਸੁਣੋ ਵੀ ਦੁਨੀਆ ਦਾ ਸਾਰਿਆਂ ਤੋਂ ਵੱਡਾ ਟੋਏ ਮਾਰਕੀਟ, ਜਿਹੜਾ ਆਪਾਂ ਇੰਡੀਆ ਦੇ ਵਿੱਚ ਖਿਡੌਣਾ ਵਰਤਦੇ ਆ ਨਾ, ਉਹ ਸਾਰੇ ਪੀਸ ਇੱਥੋਂ ਹੀ ਜਾਂਦੇ ਨੇ। ਕੋਈ ਹੀ ਸ਼ਾਇਦ ਇੱਕ ਅੱਧੀ ਚੀਜ਼ ਐਸੀ ਹੋਵੇ ਵੀ ਇੰਡੀਆ ਆਪ ਮੈਨੂਫੈਕਚਰ ਕਰਦਾ ਹੋਵੇ ਜਾਂ ਅਮਰੀਕਾ ਆਪ ਮੈਨੂਫੈਕਚਰ ਕਰਦਾ ਹੋਵੇ, ਨਹੀਂ ਸਾਰਾ ਕੁਝ ਇੱਥੋਂ ਐਕਸਪੋਰਟ ਕੀਤਾ ਜਾਂਦਾ। ਤੇ ਬਾਈ ਜੀ ਅੱਜ ਆਪਾਂ ਨੂੰ ਦਿਖਾਉਣ ਲੈ ਕੇ ਆਏ ਨੇ ਵਨ ਲਿੰਕ ਪਲਾਜ਼ਾ। ਵੀਰੇ ਇਹ ਦੁਨੀਆ ਦੀ ਸਾਰਿਆਂ ਤੋਂ ਵੱਡੀ ਟੋਏ ਮਾਰਕੀਟ ਆ ਹਨਾ।
Toy market, ਹੋਲਸੇਲ ਟੋਏ ਮਾਰਕੀਟ ਆ,
ਤੇ ਇੱਕ ਹਾਂ, ਇਹ ਕਿੰਨੀ ਮੰਜ਼ਿਲੇ ਬਣੀ ਹੋਈ ਆ? ਸੱਤ ਅੱਠ ਮੰਜ਼ਿਲਾਂ ਹੈਗੀਆਂ ਨੇ, ਹਨਾ?
ਉੱਪਰ ਤੱਕ ਤਾਂ ਸੋਲਾਂ ਸਤਾਰਾਂ ਮੰਜ਼ਿਲਾਂ ਨੇ। ਹਾਂ, ਆਪਣੇ ਪੰਜ ਮੰਜ਼ਿਲਾਂ।
ਅੱਛਾ, ਤੇ ਆਪਾਂ ਕਿੰਨੀਆਂ ਘੁੰਮ ਸਕਦੇ ਆ? ਪੰਜ ਮੰਜ਼ਿਲਾਂ।
ਉਦੋਂ ਬਾਅਦ ਹੋਲਸੇਲ ਦਾ ਕੰਮ ਆ, ਆਪਾਂ ਹੋਲਸੇਲ ਵਾਲੇ ਜਾ ਕੇ ਘਰ।
ਅੱਛਾ, ਹੋਲਸੇਲ ਵਾਲੇ ਫਿਰ ਅਲੱਗ ਤੋਂ ਡੀਲ ਹੁੰਦੀਆਂ ਨੇ ਚੀਜ਼ਾਂ, ਹਨਾ?
ਹਾਂ, ਫਿਰ ਉੱਥੇ ਦੇ ਆਪਾਂ ਨੂੰ ਉਨੀ ਕੁਆਂਟੀਟੀ ਨਹੀਂ ਹੁੰਦੀ, ਆਪਾਂ ਨੂੰ ਰਿਟੇਲ ਨਹੀਂ ਕਰਦੇ ਉਹ।
ਆ ਇਹ ਇਹ ਇੱਕ ਤਰ੍ਹਾਂ ਦਾ ਲੈਂਡਮਾਰਕ ਹੀ ਵੱਜ ਜਾਂਦਾ, ਚੌਂਕ ਦੇ ਵਿਚਾਲੇ ਬਣਿਆ ਹੋਇਆ, ਹਨਾ?
ਜਿਹਨੂੰ ਮਰਜ਼ੀ ਪੁੱਛ ਲਓ ਵਨ ਲਿੰਕ ਜਾਣਾ ਤਾਂ ਸਭ ਨੂੰ ਪਤਾ ਵਨ ਲਿੰਕ ਕਿੱਥੇ ਆ।
ਠੀਕ ਹੈ, ਚਲੋ ਬਾਈ, ਤੇ ਹੁਣ ਆਪਾਂ ਨਾ ਅੰਦਰ ਜਾ ਕੇ ਟੋਏ ਮਾਰਕੀਟ ਦੇਖ ਕੇ ਆਉਣੇ ਆ ਯਾਰ। ਬੱਚਿਆਂ ਨੂੰ ਚੱਕ ਕੇ ਨਾ ਤੁਸੀਂ ਟੀਵੀ ਮੂਹਰੇ ਕਰ ਦਿਓ ਹੁਣ।
ਪਹਿਲਾ ਫਲੋਰ ਸਾਰਾ ਟੋਏ ਮਾਰਕੀਟ ਬੱਚਿਆਂ ਦਾ, ਗਰਾਊਂਡ ਬੇਸਮੈਂਟ ਦੇ ਵਿੱਚ ਸਾਰੀ ਸਟੇਸ਼ਨਰੀ ਬੱਚਿਆਂ ਦੇ ਸਾਰੇ ਪੈਨਸਲਾਂ, ਰਬੜਾਂ, ਸ਼ਾਰਪਨਰ, ਅਲੱਗ-ਅਲੱਗ ਕਰੈਕਟਰਾਂ ਦੇ ਸਾਰਾ ਕੁਝ ਉਹ ਮਿਲੂ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ,
ਉਦੋਂ ਉੱਪਰ ਸਾਰੇ ਇਲੈਕਟ੍ਰੋਨਿਕਸ ਦਾ ਗੈਜਟ ਵਗੈਰਾ ਸਾਰੇ।
ਠੀਕ ਹੈ। ਅੱਛਾ, ਇਹ ਮਾਲ ਆ ਜੀ ਇੱਕ, ਤੇ ਜਿਵੇਂ ਆ ਇੱਧਰ ਵੀ ਟੋਏ ਮਾਰਕੀਟ ਬਣੀਆਂ ਹੋਈਆਂ, ਛੋਟੀਆਂ ਛੋਟੀਆਂ ਦੁਕਾਨਾਂ।
ਜਿਵੇਂ ਆ ਮੈਂ ਟੋਏ ਸ਼ੁਰੂ ਹੋ ਗਏ ਵਿੱਚ,
ਤੇ ਤੁਹਾਨੂੰ ਆਪਾਂ ਅੱਜ ਐਸੇ ਐਸੇ ਟੋਏ ਦਿਖਾਵਾਂਗੇ ਜਿਹੜੇ ਮੈਂ ਵੀ ਸ਼ਾਇਦ ਕਦੇ ਪਹਿਲੀ ਵਾਰੀ ਦੇਖ ਰਿਹਾ ਹੋਊਂਗਾ, ਨਹੀਂ ਤਾਂ ਚੀਜ਼ਾਂ ਇੱਥੇ ਬਹੁਤ ਮਿਲਣਗੀਆਂ।
ਜਿਵੇਂ ਹਰ ਸਾਲ ਨਵੇਂ ਤੋਂ ਨਵਾਂ ਕਰੈਕਟਰ ਆਉਂਦਾ ਵਾ।
ਹਾਂਜੀ,
ਜਿਵੇਂ ਪਿਛਲੇ ਵਾਰ ਲਾਬੂਬੂ ਆਇਆ ਸੀ, ਉਹ ਇੱਥੇ ਪਿਛਲੇ ਸਾਲ ਰੁਲਦਾ ਫਿਰਦਾ ਸੀ।
ਹਾਂ,
ਉਹ ਮੈਂ ਨਵੇਂ ਤੋਂ ਨਵਾਂ ਕਰੈਕਟਰ ਚਾਈਨਾ ਤੋਂ ਬਣਦਾ ਤੇ ਉਦੋਂ ਬਾਅਦ ਚ ਉਹਦਾ ਐਕਸਪੋਜ਼ਰ ਵੱਧ ਜਾਂਦਾ ਜਾਂਦਾ ਪਹਿਲਾਂ ਸਟਾਰਟ ਇੱਥੋਂ ਹੀ ਹੁੰਦਾ।
ਅੱਛਾ, ਠੀਕ ਹੈ। ਸਟਾਰਟ ਇੱਥੋਂ ਹੀ ਹੁੰਦਾ। ਜਿਵੇਂ ਬਾਈ ਨੇ ਦੱਸਿਆ ਨਾ ਲਾ ਬੂਬੂ, ਬੱਚਿਆਂ ਨੂੰ ਤਾਂ ਵੱਧ ਪਤਾ ਹੋਣਾ, ਮੈਨੂੰ ਵੀ ਬਾਅਦ ਚ ਪਤਾ ਲੱਗਿਆ। ਲਾ ਬੂਬੂ ਇੱਕ ਕਰੈਕਟਰ ਆ ਭਾਈ ਕਾਰਟੂਨ ਦਾ, ਉਹਦੀ ਬਹੁਤ ਜ਼ਿਆਦਾ ਡਿਮਾਂਡ ਸੀ, ਅਰਬਾਂ ਖਰਬਾਂ ਦੇ ਸੇਲ ਹੋਈ ਆ ਜਦੋਂ ਉਹ ਕਾਰਟੂਨ ਇੱਥੇ ਬਣਿਆ ਚਾਈਨਾ ਦੇ ਵਿੱਚ। ਉਹਦੇ ਨਿੱਕੇ ਨਿੱਕੇ ਖਿਡੌਣੇ ਨਾ, ਐਡੇ ਐਡੇ ਕੁ ਟੈਡੀ ਬੀਅਰ ਜੇ, ਬਹੁਤ ਮਹਿੰਗੇ ਮਹਿੰਗੇ ਵਿਕੇ ਨੇ। ਆਹ ਦੇਖੋ ਯਾਰ, ਆਹ ਪਿਆ ਭਾਈ ਲਾ ਬੂਬੂ, ਬੱਚਿਆਂ ਨੂੰ ਤਾਂ ਸਾਰਿਆਂ ਨੂੰ ਪਤਾ ਹੋਣਾ।
ਆ ਵੇ
ਹੈਲੋ, ਇਹਦਾ ਰੇਟ ਪੁੱਛੋ ਕੀ ਆ ਵੈਸੇ? How much for this?
The big one
One thousand five hundred.
ਪੰਦਰਾਂ ਸੌ ਦਾ।
ਪੰਦਰਾਂ ਸੌ, ਪੰਦਰਾਂ ਸੌ ਨੂੰ ਤੁਸੀਂ ਬਾਰਾਂ ਨਾਲ ਗੁਣਾ ਕਰ ਲਿਓ, ਉਸ ਰੇਟ ਦਾ ਇੱਥੇ ਮਿਲ ਰਿਹਾ ਜੇ ਤੁਸੀਂ India ਦੇ ਵਿੱਚ ਲੈਣਾ ਹੋਵੇ।
Do you have small one? ਅੰਦਰ ਲੱਗੇ ਹੋਏ ਨੇ
ਅੱਛਾ, ਛੋਟੇ ਵੀ ਪਏ ਨੇ ਯਾਰ ਇੱਥੇ, ਆਹ ਦੇਖੋ।
Number one, number two, number three, number four.
Size ਦੇ ਹਿਸਾਬ ਨਾਲ
How much for this?
This one hundred fifty.
ਡੇਢ ਸੌ।
ਇੱਕ ਸੌ ਪੰਜਾਹ, ਠੀਕ ਹੈ।
ਇਹ ਓਰੀ ਇਹ ਓਰੀਜਨਲ ਵਾਲੇ ਨੇ,
ਓਰੀਜਨਲ ਨੇ ਯਾਰ ਇਹ ਸਾਰੇ। ਇਹ ਕਰੈਕਟਰ ਦੀ ਸ਼ੁਰੂਆਤ ਭਾਈ ਇੱਥੋਂ ਹੀ ਹੋਈ ਆ। ਤੇ ਤੁਸੀਂ ਦੇਖ ਲਓ ਜਿਹੜੇ ਜਿਹੜੇ ਬੱਚਿਆਂ ਨੂੰ ਕਰੇਜ਼ ਆ ਇਹਨਾਂ ਚੀਜ਼ਾਂ ਦਾ।
ਪੌਪ ਮਾਰਟ ਦਾ ਪ੍ਰੋਡਕਟ ਆ ਇਹ, ਓਰੀਜਨਲ ਆ।
ਪੌਪ ਮਾਰਟ ਇਹ ਮਤਲਬ ਬ੍ਰਾਂਡ ਹੋਣਾ ਕੋਈ।
ਇਹ ਇਹ ਬ੍ਰਾਂਡ ਨੇਮ ਹੈ ਜਿਹਨੇ ਜਿਹਨੇ ਸ਼ੁਰੂ ਕੀਤਾ, ਡਿਜ਼ਾਈਨ ਜਿਹਦਾ ਹੈਗਾ।
ਅੱਛਾ, ਪੌਪ ਮਾਰਟ ਬਾਈ ਬੰਦਾ ਮੇਨ ਮੋਢੀ ਹੈ ਇਹਦਾ, ਜਿਹਨੇ ਲਾ ਬੂਬੂ ਕਰੈਕਟਰ ਸ਼ੁਰੂ ਕੀਤਾ।
ਹਾਂ, ਉਹਨੇ ਨੇ ਬਣਾਇਆ। ਸਾਰੇ ਛੋਟੇ ਵੱਡੇ ਸਾਰੇ ਕਰੈਕਟਰ ਪਏ ਨੇ।
ਹੂੰ, ਆਹ ਦੇਖੋ ਇੱਧਰ ਵੀ ਸਾਰੇ ਆਹ ਲਾ ਬੂਬੂ ਹੀ ਪਿਆ ਯਾਰ, ਕਮਾਲ ਹੋਈ ਪਈ ਆ। ਆਹ ਚੀਜ਼ਾਂ ਹੋਰ ਨੇ ਕਿ ਉਹੀ ਆ ਵੀ ਬਾਈ?
ਨਹੀਂ, ਸਿਮਿਲਰ ਕਰੈਕਟਰ ਨੇ ਪਰ ਪੌਪ ਮਾਰਟ ਦਾ ਨਹੀਂ ਹੈਗਾ।
ਅੱਛਾ, ਠੀਕ ਹੈ, ਹਾਂ, ਓਕੇ, thank you, ਸ਼ੇ ਸ਼ੇ।
ਹੂੰ ਸ਼ੇ
ਲੈ ਦੇਖੋ ਯਾਰ, ਲਾ ਬੂਬੂ ਦੀ ਇਹ ਤੁਹਾਨੂੰ ਉਹ ਚੀਜ਼ ਦਿਖਾਈ ਆ ਹੈ, ਇਹ ਤੁਹਾਨੂੰ ਉਹ ਚੀਜ਼ ਦਿਖਾਈ ਆ ਵੀ ਜਿਹੜੀ ਕਿਤੇ, ਹਾਂ, ਜਿਹੜੀ ਕਿਤੇ ਆਪਾਂ ਨੂੰ ਇੰਡੀਆ ਦੇ ਵਿੱਚ ਬਹੁਤ ਰੇਅਰ ਦੇਖਣ ਨੂੰ ਮਿਲਦੀ ਆ।
ਉਹਦਾ ਰੈਸਟੋਰੈਂਟ ਆ ਪਿੱਛੇ ਜਾਣਾ।
ਨਹੀਂ, ਆਪਣੇ ਆਪਣੇ ਆਉਂਦਾ ਵਾ, ਆਪਣੇ ਓਰੀਜਨਲ ਨਹੀਂ ਆਉਂਦਾ ਪੌਪਕੌਰਨ।
ਨਹੀਂ ਤਾਂ ਹਾਂਜੀ, ਓਰੀਜਨਲ ਨਹੀਂ ਆਉਂਦਾ। ਅੱਛਾ, ਕਾਪੀ ਆਉਂਦੀ ਆ।
ਆਉਂਦਾ ਉਹ ਉਹ ਸਟੋਰ 'ਚ ਮਿਲਦਾ, ਵੱਡੇ 'ਚ ਮਿਲਦਾ, ਫਿਰ ਉਹ ਮਹਿੰਗਾ ਹੁੰਦਾ।
ਠੀਕ ਹੈ,
ਆਪਣੇ ਜਿਹਨੇ ਓਰੀਜਨਲ ਲੈਣਾ ਹੋਵੇ ਤਾਂ ਚਾਰ ਹਜ਼ਾਰ ਪੰਜ ਹਜ਼ਾਰ ਦਾ ਮਿਲਦਾ, ਅਦਰਵਾਈਜ਼ ਤਾਂ ਮਾਰਕੀਟ 'ਚ ਪੰਜ ਛੇ ਸੌ ਦਾ ਮਿਲ ਜਾਂਦਾ, ਪਰ ਉਹ ਓਰੀਜਨਲ ਨਹੀਂ ਹੁੰਦਾ।
ਹਾਂ, ਓਰੀਜਨਲ ਨਹੀਂ ਹੁੰਦਾ। ਠੀਕ ਹੈ। ਇਹ ਕਹਿੰਦੇ ਬਈ ਬਹੁਤ ਲੱਖਾਂ 'ਚ ਵੀ ਵਿਕੇ ਨੇ, ਕਹਿੰਦਾ ਰੇਟ ਟੈਡੀ ਬੀਅਰ।
ਉਹ ਕੋਈ ਰੇਅਰ ਕਹੇਗੇ ਇਹਨਾਂ ਦੇ ਕੋਈ ਫਲਾਨਾ ਨੇ। ਆ ਛੋਟੇ ਛੋਟੇ ਕੈਮਰੇ, ਇਹ ਗੈਜਟਸ ਆ ਗਏ ਸਾਰੇ।
ਠੀਕ ਹੈ।
ਆ ਬੱਚੇ ਕੈਮਰੇ ਯੂਜ਼ ਕਰਦੇ ਆ ਬਹੁਤ ਅੱਜ ਕੱਲ੍ਹ।
ਹਾਂ, ਆ ਨਿੱਕੇ ਨਿੱਕੇ ਬੱਚਿਆਂ ਦੇ ਕੈਮਰੇ ਆ ਦੇਖੋ ਯਾਰ। ਇਹ ਸਾਰੇ ਇਹ ਨਹੀਂ ਹੈਗਾ ਵੀ ਉਹੀ ਨੇ ਦੇਖਣ ਨੂੰ, ਇਹ ਵਰਕਿੰਗ 'ਚ ਨੇ, ਮਗਰ ਇਹਨਾਂ ਦੇ ਸਕਰੀਨ ਵੀ ਆ, ਬੱਚਿਆਂ ਵਾਸਤੇ ਨੇ ਮਤਲਬ ਇਹ ਚੀਜ਼ਾਂ।
ਹਾਂ,
ਤੇ ਜਿਵੇਂ ਆਹ ਦੇਖੋ, ਆਹ ਗੇਮਾਂ ਖੇਡਣ ਵਾਲੀਆਂ, ਜਿਵੇਂ ਆਪਾਂ ਬੱਚੇ ਨੂੰ ਕੋਈ ਵੱਡਾ ਕੈਮਰਾ ਨਹੀਂ ਦੇਣਾ ਤਾਂ ਐਡਾ ਕੈਮਰਾ ਉਹਨੂੰ ਲਿਆ ਕੇ ਦੇ ਦਿਓ ਵੀ ਆਪ ਖੇਡ ਲੂਗਾ, ਨਾਲੇ ਉਹਦਾ ਸ਼ੌਕ ਪੂਰਾ ਹੋ ਜੂ, ਚਾਅ ਪੂਰਾ ਹੋ ਜੂਗਾ।
ਪ੍ਰਿੰਟ ਹੁੰਦਾ ਨਾਲ।
ਨਾਲ ਯਾਰ ਫੋਟੋ ਪ੍ਰਿੰਟ ਹੋ ਕੇ ਵੀ ਆਉਂਦੀ ਆ। ਆਹ ਦੇਖੋ ਲੈ, ਆਹ ਲੈ, ਆਹ ਮੈਂ ਸਟਾਰਟ ਕਰਤਾ ਇਹਨੂੰ। ਇਹ ਆਹ ਬਾਈ ਕੈਮਰੇ ਤੇ ਉਂਗਲ ਮਾਰਿਓ ਉਹ ਤੇ ਉੱਪਰ, ਇਹ ਇੱਥੋਂ ਹੀ ਚੱਲੂਗਾ ਇਹ, ਓਕੇ ਹੋਊਗਾ। ਅੱਛਾ ਹਾਂ, ਓਕੇ, ਟੱਚ ਨਹੀਂ ਹੈਗਾ ਉਹ। ਆਹ ਦੇਖੋ ਲੈ, ਬਾਈ ਦੀ ਇਹਦੇ ਵਿੱਚ ਫੋਟੋ ਆ ਰਹੀ ਆ। ਇਹ ਕਲਿੱਕ ਕਿੱਥੋਂ ਹੋਊਗਾ? ਇੱਕ ਮਿੰਟ ਖੜੇ ਹੋ ਐਵੇਂ, ਲੈ ਐਕਸਪੈਰੀਮੈਂਟ ਕਰ ਹੀ ਲਈਏ। ਨਾ ਪਤਾ ਨਹੀਂ ਯਾਰ ਆਪਾਂ ਨੂੰ ਕਿੱਥੋਂ ਚਲਾਉਣਾ ਇਹ। ਆਹ ਪ੍ਰਿੰਟ ਵਾਲਾ ਸਿਸਟਮ ਆ, ਜਾਂ ਕੋਈ ਐ ਹੁੰਦਾ ਨਾ ਕੋਈ ਮੈਮਰੀ ਉਮਰੀ ਕਾਢਣਾ ਪੈਂਦਾ ਹੋਵੇ, ਜਾਂ ਕੋਈ ਕੋਈ ਰੀਲ ਰੂਲ ਨਾ ਪੈਂਦੀ ਹੋਵੇ ਵਿੱਚ।
ਹੂੰ ਹੂੰ ਨਹੀਂ, ਇਹਦੇ ਬਾਰੇ ਆਪਾਂ ਨੂੰ ਜਾਣਕਾਰੀ ਨਹੀਂ।
ਹੂੰ ਆਹ ਉਹ ਬਾਈ ਆਈਫੋਨਾਂ ਦੇ ਛੋਟੇ ਆਈਫੋਨ, ਵੱਡਾ ਜੇ ਤੁਹਾਡਾ ਕੋਈ ਬੱਚਾ ਆਈਫੋਨ ਮੰਗਦਾ, ਉਹਨੂੰ ਆਹ ਦੇ ਕੇ ਵੀ ਕੰਮ ਨਿਬੇੜ ਸਕਦੇ।
ਛੋਟੇ ਆਈਫੋਨ
ਉਹਨਾਂ ਨੂੰ ਕੀ ਪਤਾ ਵੀ ਕਾਪੀ ਕੀ ਹੁੰਦੀ ਆ ਕੀ ਨਹੀਂ ਹੁੰਦੀ, ਤਾਂ ਇੱਥੋਂ ਬੱਚੇ ਵਡਿਆਈ ਜਾ ਸਕਦੇ ਨੇ। ਕਮਾਲ ਆ ਯਾਰ।
ਸਾਰੇ ਅੰਦਰ ਗੈਜਟਸ ਪਏ ਨੇ, ਲੀਡਾਂ, ਕੈਮਰੇ, ਛੋਟੇ ਮਾਈਕ, ਹੈਲੋ ਹੈਲੋ ਬੱਚਿਆਂ ਵਾਲੇ।
ਹੂੰ ਆਹ ਦੇਖੋ ਇੱਧਰ ਵੀ ਸਾਰਾ ਭਾਂਤ ਭਾਂਤ ਦਾ ਸਮਾਨ। ਆਹ ਬਾਈ ਕੀ ਚੀਜ਼ ਆ ਇਹ? ਪੱਖੇ ਨੇ?
ਇਹ ਵੀ ਪੱਖੇ ਨੇ ਵੀਰ, ਇਹ ਗਲ ਚ ਪਾਉਣ ਨੂੰ ਗਰਮੀ ਆਉਂਦੀ ਹੈ ਜਦੋਂ ਤੁਸੀਂ ਤੁਸੀਂ ਇਹਨੂੰ
ਅੱਛਾ ਜੀ, ਹਾਂ ਬਾਈ, ਆਹ ਭਗਤਾ ਇੱਕ। ਅੱਛਾ ਹਾਂ, ਅੱਛਾ
ਤੁਸੀਂ ਇਹਨੂੰ ਐਂ ਗਲ ਚ ਪਾ ਸਕਦੇ ਹੋ, ਪੱਖਾ ਚੱਲਦਾ, ਗਰਮੀ ਨਹੀਂ ਲੱਗਦੀ। ਇਹ ਇਸ ਤਰ੍ਹਾਂ ਬਣਿਆ ਹੋਇਆ।
ਆਹ ਦੇਖੋ ਯਾਰ, ਇਹ ਡਸਟ ਡੁਸਟ ਕੱਢਣ ਵਾਸਤੇ ਨਾ। ਉਹ ਯਾਰ ਕਿੱਡੀ ਤੇਜ਼ ਹਵਾ, ਮੇਰੇ ਮਾਈਕ ਤੇ ਮਾਰੋ ਫਿਰ ਪਤਾ ਲੱਗੂ। ਆਹ ਦੇਖੋ, ਹਾਂ ਇਹ ਕੋਈ ਤੁਸੀਂ ਚੀਜ਼ ਸਾਫ਼ ਕਰਨੀ ਆ ਨਾ, ਫੁੱਲ ਪ੍ਰੈਸ਼ਰ ਨਾਲ ਸਾਫ਼ ਹੋ ਜੂਗੀ। ਇਹ 'ਚ ਸੈੱਲ ਪੈਂਦੇ ਹੋਣੇ ਜਾਂ ਬੈਟਰੀ ਬੈਟਰੀ ਪੈਂਦੀ ਆ।
ਰੀਚਾਰਜ ਪਾਵਰ ਬੈਂਕ ਵੀ ਹੈ ਨਾਲ।
ਹਾਂ, ਨਾਲ ਪਾਵਰ ਬੈਂਕ ਵੀ ਆ। ਅੱਛਾ ਜੀ, ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ ਵੀ ਇਸ ਟਾਈਮ ਤੁਸੀਂ ਜਿਹੜੀ ਜਗ੍ਹਾ ਤੇ ਘੁੰਮ ਰਹੇ ਹੋ ਦੁਨੀਆ ਦੀ ਸਾਰਿਆਂ ਤੋਂ ਵੱਡੀ ਟੋਏ ਮਾਰਕੀਟ ਆ, ਤੇ ਇੱਥੇ ਤੁਹਾਨੂੰ ਕੁਝ ਵੀ ਦੇਖਣ ਨੂੰ ਮਿਲ ਸਕਦਾ, ਕਿਉਂਕਿ ਹਜੇ ਤਾਂ ਆਪਾਂ ਅੰਦਰ ਆਏ ਹੀ ਆ।
ਪਾਣੀ ਦੀਆਂ ਬੋਤਲਾਂ, ਪਾਣੀ ਦੀਆਂ ਬੋਤਲਾਂ, ਅਲੱਗ-ਅਲੱਗ ਕਰੈਕਟਰ, ਅਲੱਗ-ਅਲੱਗ ਡਿਜ਼ਾਈਨ।
ਆ ਪਾਣੀ ਦੀਆਂ ਬੋਤਲਾਂ ਦੇ ਡਿਜ਼ਾਈਨ ਦੇਖੋ ਤੁਸੀਂ।
ਉਹ ਵੱਡੇ ਅੱਜ ਕੱਲ੍ਹ ਚੱਲਦੇ ਨੇ, ਯਾਦ ਆ ਨਾ ਉਹ ਕੱਪ ਜੇ?
ਹਾਂ ਹਾਂ, ਟੰਬਲਰ ਜੀ।
ਹਾਂ, ਟੰਬਲਰ। ਇਹ ਤੁਹਾਨੂੰ ਟੰਬਲਰ ਹੋਰ ਵੀ ਬਹੁਤ ਮਿਲਣਗੇ ਦੇਖਣ ਨੂੰ।
ਹੂੰ ਆ ਲੈ, ਹੈਲੀਕਾਪਟਰ ਦੀ ਸ਼ੇਪ 'ਚ ਵੀ ਬੋਤਲ ਪਈ ਆ। ਬੱਚੇ ਖੁਸ਼ ਕਰਨੇ ਨੇ, ਕੇਰਾ ਔਖਾ ਸੌਖਾ ਟਾਈਮ ਕੱਢ ਕੇ ਖਾਲੀ ਬੈਗ ਲੈ ਕੇ ਗੇੜਾ ਮਾਰ ਜਾਓ ਇੱਥੇ। ਚਲੋ ਇਧਰਲੇ ਪਾਸੇ ਸਾਰੇ ਸੌਫਟ ਟੋਏ ਪਏ ਨੇ। ਆਹ ਦੇਖੋ ਕੀ ਚੇਨਾਂ ਛੱਲਿਆਂ 'ਚ ਪਾਉਣ ਵਾਸਤੇ।
ਦਸ ਆਰ ਐਮ ਬੀ ਦਾ ਇੱਕ, ਇਹ ਬੈਗ ਦੇ ਪਿੱਛੇ ਟੰਗਦੇ ਬੱਚੇ ਅੱਜ ਕੱਲ੍ਹ।
ਅੱਛਾ, ਬੈਗ 'ਚ ਪਾਉਣਾ ਤੂੰ, ਚਾਬੀ ਕਿਸੇ 'ਚ ਪਾਉਣੀ ਆ, ਹਨਾ। ਆਹ ਸਾਰੇ ਕਿੰਨੇ ਕਿੰਨੇ ਦੇ ਨੇ ਬਾਈ ਇਹ? ਦਸ ਆਰ ਐਮ ਬੀ।
ਦਸ ਬਾਰਾਂ, ਦਸ ਬਾਰਾਂ, ਪੰਦਰਾਂ ਦੇ ਹੋਊਗਾ।
ਹਾਂ, ਮਤਲਬ ਸੌ ਸੌ ਰੁਪਏ ਦੇ ਲਾ ਲਓ ਤੁਸੀਂ ਯਾਰ ਸਾਰੇ ਇਹ ਉੱਕੇ ਪੁੱਕੇ।
ਇਹ ਟੰਗਣਾ ਪਸੰਦ ਕਰਦੇ ਆ, ਉਹਨਾਂ ਨੂੰ ਲੱਗਦਾ ਵੀ ਟੰਗ ਕੇ ਖੁਸ਼ੀ ਆਉਂਦੀ ਆ, ਮਤਲਬ ਕਿ ਮਾੜੀ ਚੀਜ਼ ਤੁਹਾਡੇ ਪਿੱਛੇ ਨਹੀਂ ਲੱਗਦੀ, ਤਾਂ ਉਹਨੂੰ ਟੰਗਣਾ ਪਸੰਦ ਕਰਦੇ ਆ।
ਆਹ ਦੇਖੋ ਲੈ। ਅੱਛਾ, ਮੰਨ ਤਾਂ ਉਹਨਾਂ ਦੀ ਇਹ। ਲੈ ਯਾਰ ਬਤਾਊਂ ਟੰਗ ਦੀਏ। ਇਹ ਕਹਿੰਦੇ ਵੀ ਬਾਈ ਨੇ ਸਾਨੂੰ ਦੱਸਿਆ ਵੀ ਇਹ ਲੋਕ ਇਹਨੂੰ ਵਧੀਆ ਮੰਨਦੇ ਨੇ, ਵੀ ਇਹ ਹੈਪੀਨੈਸ ਦਾ ਇੱਕ ਕਾਰਨ ਆ ਸਾਡਾ।
ਤਾਂ ਹੀ ਲਾਬੂਬੂ ਨੂੰ ਪਿੱਛੇ ਟੰਗਦੇ ਨਾ ਬੈਗ ਦੇ।
ਹਾਂ, ਲਾਬੂਬੂ ਨੂੰ ਇਹ ਆਵਦੇ ਬੈਗਾਂ ਦੇ ਪਿੱਛੇ ਟੰਗ ਕੇ ਰੱਖਦੇ ਨੇ। ਆਹ ਦੇਖੋ, ਆਹ ਦੇਖੋ ਯਾਰ, ਆਹ ਨਾ ਉਹ ਆ ਪਿਆਨੋ ਟਾਈਪ ਆ, ਤੇ ਇਹਦੇ ਸੈੱਲ ਸੁੱਲ ਪੈਂਦੇ ਹੋਣੇ ਜਾਂ ਬੈਟਰੀ ਪੈਂਦੀ ਹੋਣੀ। ਫਿਲਹਾਲ ਬਾਈ ਨੇ ਬੰਦ ਕੀਤਾ ਹੋਇਆ। ਇਹਨੂੰ ਐ ਇਕੱਠਾ ਕਰਕੇ ਚਾਹੇ ਬੈਗ 'ਚ ਪਾ ਲਓ।
ਆਹ ਦੇ।
ਲੈ ਯਾਰ, ਇਹ ਵੀ ਇਹ ਵੀ ਇਕੱਠਾ ਹੋ ਜਾਂਦਾ ਬਾਈ। ਹਾਂ ਯਾਰ, ਇਕੱਠਾ ਹੋ ਜਾਂਦਾ ਇਹ।
ਹਾਂ ਹਾਂ ਵੀਰੇ, ਫਲੈਕਸੀਬਲ ਮੈਟ ਆ, ਬੱਚੇ ਖੇਡਣ ਖੇਡ ਸਕਦੇ ਨੇ।
ਨਾਲੇ ਡਰਮ ਦਾ ਡਰਮ ਆ, ਨਾਲੇ ਇਕੱਠਾ ਹੋ ਜਾਂਦਾ, ਤੇ ਜਿੱਥੇ ਕਿਤੇ ਵੀ ਤੁਸੀਂ ਮਾਰੋਗੇ ਆਵਾਜ਼ ਆਊਗੀ।
ਮੋਬਾਈਲ ਦੇਣ ਨਾਲੋਂ ਇਹ ਦਿਓ।
ਆਹ ਦੇ ਹੂੰ ਆ ਸਾਰੇ ਬੱਚਿਆਂ ਦੇ ਡਰੋਨ ਪਏ ਨੇ।
ਮੈਂ ਪਿਛਲੇ ਸਾਲ ਇਹਦੇ ਨਾਲ ਲੈ ਗਿਆ, ਬੜੀ ਵਧੀਆ।
ਵੈਸੇ ਤਾਂ ਇਹ ਡਰੋਨ ਬਹੁਤ ਮਹਿੰਗੇ ਆਉਂਦੇ ਨੇ।
ਨਹੀਂ, ਇਹ ਛੋਟੇ ਬੱਚਿਆਂ ਵਾਸਤੇ
ਆ ਇਹ ਬੱਚਿਆਂ ਦੇ ਖੇਡਣ ਵਾਸਤੇ ਚੀਜ਼ਾਂ ਬਣਾਈਆਂ ਹੋਈਆਂ ਨੇ।
ਆਹ ਬੜਾ ਚੱਲਦਾ ਫੋਮ ਦਾ, ਇਹ
ਹੂੰ ਯਾਰ, ਅੱਛਾ ਜੀ, ਇਹਦਾ ਜਮੀ ਹਲਕਾ ਬਈ। ਅੱਛਾ, ਫੋਮ ਦਾ ਬਣਾਇਆ ਹੋਇਆ ਇਹ।
ਫੋਮ ਦਾ ਫੋਮ ਦਾ
ਆ ਫੋਮ ਦਾ ਬਣਾਇਆ ਹੋਇਆ ਇਹ। ਆ ਇੱਧਰਲੇ ਪਾਸੇ ਦੇਖੋ ਕਿੱਡੇ ਕਿੱਡੇ ਟਰੱਕ ਪਏ ਨੇ, ਮੌਨਸਟਰ ਆ, ਰੋਬੋਟ ਪਏ ਨੇ। ਉਹ ਸਾਰੇ ਵਰਕਿੰਗ 'ਚ ਨੇ ਰੋਬੋਟ, ਉਹ ਹੀ ਨਹੀਂ ਰੱਖੇ ਹੋਏ, ਚੱਲਦੇ ਨੇ ਉਹ।
ਉਹ ਕੁੱਤਾ ਜਿਹਾ ਚੱਲਦਾ ਜਿਹੜਾ
ਆ ਜੇਸੀਬੀਆਂ।
ਆਹ ਜਿਹੜਾ ਹੱਥ ਨਾਲ ਐ ਮੁੜਦੀ ਆ ਗੱਡੀ।
ਹੂੰ ਵਿੱਚ ਹੀ ਇੱਥੇ ਇਲੈਕਟ੍ਰੋਨਿਕ ਦਾ ਸਮਾਨ ਵੀ ਮਿਲਦਾ, ਜਿਵੇਂ ਆਹ ਘੜੀਆਂ ਪਈਆਂ ਨੇ ਇੱਧਰ, ਤੇ ਖਿਡੌਣੇ ਵੀ ਮਿਲਦੇ ਨੇ। ਆ ਈਅਰ ਰਿੰਗ ਵੀ ਮਿਲੀ ਜਾਂਦੇ ਨੇ, ਬੀਬੀਆਂ ਦਾ ਸਮਾਨ ਵੀ ਮਿਲੀ ਜਾਂਦਾ। ਆਹ ਦੇਖੋ, ਆਹ ਵੀ ਸਪੈਸ਼ਲ ਦੁਕਾਨਾਂ ਬਣੀਆਂ ਹੋਈਆਂ ਨੇ ਸਾਰੀਆਂ ਈਅਰ ਰਿੰਗ ਦੀਆਂ। ਤੇ ਇਹ ਕੋਈ ਉਹ ਨਹੀਂ ਹੈਗਾ ਵੀ ਆਪਾਂ ਜਿਵੇਂ ਹੁੰਦਾ ਨਾ ਵੱਡੇ ਮਾਲ 'ਚ ਚਲੇ ਜਾਂਦੇ ਆ, ਤੁਸੀਂ ਦੇਖੋ ਵੀ ਉੱਥੇ ਕਿੰਨਾ ਰੇਟ ਹਾਈ ਹੁੰਦਾ, ਇੱਥੇ ਉਹ ਸਿਸਟਮ ਨਹੀਂ ਹੈਗਾ ਯਾਰ ਬਾਈ। ਆਹ ਅੱਛਾ, ਇਹ ਉਹ ਆ ਲੌਕ ਜਿਹਾ ਲਾਉਣ ਵਾਸਤੇ ਹਨਾ।
ਹਾਂਜੀ ਬਈ, ਇਹ ਤੁਸੀਂ ਚਾਬੀਆਂ ਸਾਂਭ ਸਕਦੇ ਹੋ, ਹੋਰ ਜ਼ਰੂਰੀ ਸਾਂਭ ਸਕਦੇ ਚੀਜ਼ਾਂ ਸਾਂਭ ਸਕਦੇ ਹੋ।
ਹੂੰ
ਆਹ ਲੋਕ ਵਾਲਾ ਵੀ ਆ ਦੇਖੋ,
ਆਹ ਦੇਖੋ, ਹਾਂ ਬਈ, ਕੀ ਰਿੰਗ ਨੇ ਸਾਰੇ ਇਹ। ਚਲੋ ਜੀ,
ਇੱਥੇ ਵੀ ਆਦੇ ਲੱਗੇ ਸਾਰੇ ਉਵੇਂ। ਆਹ ਨਾਲ
ਆਹ ਲੈ ਡੰਡੇ ਨਾ ਰੱਖੇ ਹੋਏ ਨੇ ਵੀ ਕਿਸੇ ਨੇ ਵਜਾ ਕੇ ਸੈਂਪਲ।
ਆ ਬਲੂਟੁੱਥ ਨਾਲ ਦੇਣਗੇ, ਆਹ ਸਾਰਾ ਕੁਝ ਕੁਝ ਦੋ ਢਾਈ ਸੌ ਆਰ ਐਮ ਬੀ ਦਾ ਦੇ ਦੇਣਗੇ, ਵੱਡਾ ਛੋਟਾ ਪੁੱਛ ਕੇ, ਨਾਲ ਸਪੀਕਰ ਦੇਣਗੇ
ਹੂੰ ਕਿਉਂ ਆਹ ਸਾਰੇ ਪਈ ਉਹ ਪਏ ਨੇ, ਡਰਾਇਰ ਪਏ ਨੇ। ਆਹ ਤਾਂ ਉਹ ਆ ਮਸਾਜਰ ਜਿਹਾ ਹਨਾ।
ਜਿਵੇਂ। ਹਾਂਜੀ ਵੀਰੇ, ਆਹ ਤੁਹਾਡਾ ਹੇਅਰ ਡਰਾਇਰ ਹੋ ਗਏ, ਜਿਵੇਂ ਡਾਈਸਨ ਦਾ ਆਉਂਦਾ।
ਇਹ ਉਹ ਡਰਾਇਰ ਹੋ ਗਿਆ। ਹੂੰ ਆ ਫੇਰ ਆ ਫੇਰ ਉਹੀ ਕੈਮਰੇ ਆ ਗਏ ਬੱਚਿਆਂ ਵਾਲੇ।
ਬਹੁਤ ਵੱਡਾ ਬਣਿਆ ਹੋਇਆ ਇਹ ਜੀ। ਇਸ ਟਾਈਮ ਅਸੀਂ ਗਰਾਊਂਡ ਫਲੋਰ ਤੇ ਆ ਗਏ ਹਾਂ ਤੇ ਗਰਾਊਂਡ ਫਲੋਰ ਦੇ ਵਿੱਚ ਵੀ ਬੱਚਿਆਂ ਦੇ ਸੌਫਟ ਟੌਇਜ਼, ਕੁੜੀਆਂ ਦੇ, ਚਾਹੇ ਸਟੇਸ਼ਨਰੀ ਦਾ ਸਮਾਨ, ਉਹ ਗਰਾਊਂਡ ਫਲੋਰ ਤੇ ਮਿਲਦਾ। ਤੇ ਤੁਸੀਂ ਦੇਖੋ ਯਾਰ ਵੀ ਚੀਜ਼ਾਂ ਕਿੰਨੀਆਂ ਘੈਂਟ ਘੈਂਟ ਪਈਆਂ ਨੇ। ਉਹ ਤਾਂ ਮੈਨੂੰ ਸ਼ੌਂਕ ਨਹੀਂ ਇਹਨਾਂ ਚੀਜ਼ਾਂ ਦਾ, ਪਰ ਦੇਖਣ ਨੂੰ ਬਹੁਤ ਸੋਹਣੇ ਲੱਗੀ ਜਾਂਦੇ ਨੇ। ਹੱਥ ਲਾਇਆ ਮੈਲੇ ਹੁੰਦੇ ਨੇ, ਐਡੇ ਸੋਹਣੇ ਬਣਾਏ ਹੋਏ ਨੇ। ਉਹ ਧੁਰ ਤੱਕ। ਹੂੰ ਆਹ ਦੇਖੋ ਲੈ, ਇਹ ਜੇ ਮਿਲਦੇ ਨਹੀਂ ਆਪਣੇ ਉੱਥੇ ਟੈਡੀ ਬੀਅਰ ਤਾਂ।
ਕੁਆਲਿਟੀ ਕੁਆਲਿਟੀ ਬਹੁਤ ਫਾਈਨ, ਹੱਥ ਲਾ ਕੇ ਦੇਖ ਦੇਖੋ।
ਹਾਂ, ਉਹ ਤੇਰੀ ਓਏ, ਉਹ ਸੁਨੀਲ ਜੀ ਦੀਆਂ ਰਜਾਈਆਂ ਨਹੀਂ ਚੱਲੀਆਂ, ਉਦੋਂ ਵੀ ਸੌਫਟ ਆ।
ਹਾਂ,
ਦੇਖੋ ਲੈ, ਇਹ ਵੀ ਸਾਰੀ ਉਵੇਂ ਹੀ ਅੰਦਰ ਦੁਕਾਨ।
ਉਹ ਬਿੱਲੇ ਜੇ ਵੀ ਅਲੱਗ ਤਰ੍ਹਾਂ ਦੇ ਪਏ ਨੇ।
ਹੈਲੋ, ਕਿਹੜੇ ਬਈ ਆ ਲਾ ਪੀਲੇ ਜੇ?
ਹੂੰ ਹੂੰ
ਉਹ ਦੇਖੋ ਧੁਰ ਤੱਕ ਬਈ ਡੋਰੇਮੋਨ ਪਿਆ।
ਯਾਰ
ਪਤਾ ਯਾਰ ਕਰੈਕਟਰ ਹੀ ਨਹੀਂ ਪਤਾ ਆਪਾਂ ਨੂੰ। ਆ ਆ ਕੋਈ ਨਵਾਂ ਕਰੈਕਟਰ ਆ ਬਾਈ,
ਬਾਈ ਇਹਦੇ ਬਾਰੇ ਜਾਣਕਾਰੀ ਨਹੀਂ, ਬੱਚਿਆਂ ਨੂੰ ਵੱਧ ਪਤਾ ਹੁੰਦਾ।
ਹੈਂ। ਲੈ ਭਾਈ ਕਮੈਂਟ ਕਰ ਦਿਓ ਬਈ ਕਿਹੜਾ ਇਹ ਕਰੈਕਟਰ ਆ। ਇਹ ਸ਼ਾਇਦ ਹਜੇ ਆਪਣੀ ਇੰਡੀਆ 'ਚ ਦੋ ਸਾਲਾਂ ਬਾਅਦ ਲਾਂਚ ਹੋਵੇ, ਕੀ ਪਤਾ ਆਇਆ ਹੋਵੇ, ਆਪਾਂ ਨੂੰ ਪਤਾ ਵੀ ਨਹੀਂ ਇਹ ਚੀਜ਼ ਦਾ। ਤੇ ਆ ਉਹ ਪਿਆ ਆ ਆ ਡਿਜ਼ਨੀਲੈਂਡ ਵਾਲਾ ਹਨਾ ਬਈ, ਆਹ ਟੋਪੀ ਜਿਹੀ ਵਾਲਾ।
ਹਾਂ, ਮਾਰੀਓ ਆ ਬਈ ਇਹ।
ਅੱਛਾ ਮਾਰੀਓ ਆ ਇਹ,
ਮਾਰੀਓ ਖੇਡਦੇ, ਗੇਮ ਖੇਡਣ ਦੇ ਆਪਣੀ ਮਾਰੀਓ ਦੀ।
ਤੇ ਉਹ ਡੋਰੇਮੋਨ ਪਿਆ।
ਉਹ ਡੋਰੇਮੋਨ ਪਿਆ।
ਡੋਰੇਮੋਨ ਦਾ ਪਿੰਡ ਕਹਿੰਦੇ ਜਾਪਾਨ 'ਚ ਆ। ਓ thank you.
ਸ਼ੀਸ਼ੇ
thank you ਨੂੰ ਚਾਈਨੀਜ਼ ਭਾਸ਼ਾ ਦੇ ਵਿੱਚ ਛੇ ਛੇ ਕਹਿ ਦਿੰਦੇ ਨੇ। ਥੋੜ੍ਹਾ ਜਿਹਾ ਇਹ ਹੋਰ ਤਰੀਕੇ ਨਾਲ ਬੋਲਦੇ ਨੇ। ਅੱਛਾ ਯਾਰ,
ਉਹ ਮਾਈਨਕ੍ਰਾਫਟ ਦੇ ਸਾਹਮਣੇ ਪਿਆ ਉਹਦੇ।
ਓ ਯਾਰ ਦੇਖੀ ਲੈ, ਆਹ ਸਾਰੇ ਭਾਈ ਸਬਜ਼ੀਆਂ ਭਾਜੀਆਂ ਦੇ ਇਹਨਾਂ ਨੇ ਉਹ ਬਣਾ ਰੱਖੇ ਨੇ
ਇਹ ਮਾਈਨਕ੍ਰਾਫਟ ਵਾਲੇ ਅੱਜ ਕੱਲ੍ਹ ਬੱਚੇ ਬੜਾ ਦੇਖਦੇ ਮਾਈਨਕ੍ਰਾਫਟ।
ਮਾਈਨਕ੍ਰਾਫਟ ਵਾਲੇ ਕਾਰਟੂਨ।
ਹੂੰ ਹੂੰ ਗੇਮ ਬੜੀ ਚੱਲਦੀ ਹੈ ਮਾਈਨਕ੍ਰਾਫਟ।
ਹਾਂ ਬਾਈ, ਆਹ ਸਾਰੀਆਂ ਜਿੰਨੀਆਂ ਵੀ ਸਬਜ਼ੀਆਂ ਹੁੰਦੀਆਂ ਨੇ ਉਹਦੇ ਸੌਫਟ ਟੋਏ ਬਣਾ ਰੱਖੇ ਨੇ। ਟਮਾਟਰ ਆਹ ਦੇਖੋ, ਬਤਾਊਂ। ਹੂੰ ਆਹ ਬਾਈ ਕੀ ਹੈ, ਚਮਚਮ ਆ ਇਹ? ਉਹ ਆ ਤਰਬੂਜ, ਤਰਬੂਜ ਤਰਬੂਜ ਵਿੱਚ ਕੱਟਿਆ ਹੋਇਆ ਵਾਟਰਮੈਲਨ।
ਇਹ ਤਾਂ ਪਤਾ ਨਹੀਂ ਭਰਾ, ਅਮਰੂਦ ਲੱਗਦਾ, ਤਰਬੂਜ, ਉਹ ਪਿਆਜ਼
ਆਹ ਦੇਖ ਯਾਰ ਲੈ, ਹਾਂ ਨਹੀਂ ਹਾਂ ਬੰਦੇ ਚੰਗੇ ਨੇ ਇੱਥੋਂ ਦੇ ਤੇ ਕੋਈ ਮਨਾ ਨਹੀਂ ਕਰਦਾ ਤੁਹਾਨੂੰ ਵੀਡੀਓ ਬਣਾਉਣ ਲੱਗੇ।
ਨਹੀਂ। ਹਾਂ
ਤੁਸੀਂ ਹੱਬ ਦੇਖੋ ਚੀਜ਼ਾਂ ਦਾ ਯਾਰ। ਆਹ ਇੱਕ ਪਹਿਲਾਂ ਵੀ ਆਉਂਦੇ ਹੁੰਦੇ ਸੀ ਬਾਈ ਆਹ, ਹਾਂ ਬੋਦੀ ਜੀ ਵਾਲੇ ਹਨਾ, ਮੋਬਾਈਲਾਂ ਵਾਲਾ ਕਾਰਟੂਨ ਲੈ।
ਹਾਂ, ਬੋਦੀ ਜੀ ਵਾਲੇ। ਇੱਥੋਂ ਤੁਸੀਂ ਸਿਲੈਕਟ ਕਰਕੇ ਨਾ, ਇੱਕ ਬਹੁਤੇ ਬੰਦਿਆਂ ਦੀ ਫੈਕਟਰੀਆਂ ਨੇ।
ਆਹ ਦੇਖੋ ਤੁਸੀਂ, ਉਹ ਦੇਖੋ ਵੀ ਬੈਗ ਬਣੇ ਹੋਏ ਕਾਰਟੂਨ ਵਾਲੀ। ਨਹੀਂ ਹਾਂ, ਆਹ ਦੇਖੋ, ਆਹ ਬਾਹਰ ਵੀ ਟੰਗੇ ਹੋਏ ਨੇ।
ਬੜਾ ਕੁਛ ਆ ਯਾਰ, ਕੀ ਕੀ ਤੁਹਾਨੂੰ ਰਿਕਾਰਡ ਕਰਕੇ ਦਿਖਾ ਦਈਏ ਕਿ ਨਹੀਂ ਬਾਈ? ਬਸ ਹਾਂ, ਜਿਹੜੀ ਚੀਜ਼ ਤੁਹਾਨੂੰ ਸੁਪਨੇ 'ਚ ਆਊਗੀ ਨਾ, ਉਹ ਇੱਥੇ ਪਈ ਆ, ਬਸ ਐਂ ਸਮਝ ਲਓ ਤੁਸੀਂ।
ਇੱਕ ਦਿਨ ਚ ਕਵਰ ਹੋਣ ਵਾਲਾ ਹੈ ਨਹੀਂ।
ਹੋਰ ਇਦੂ ਬਰਦਾ ਚੜਾ ਕੇ ਤੁਹਾਨੂੰ ਕੀ ਦੱਸੀਏ।
ਇੱਕ ਲਈ ਪੈਕਿੰਗ ਪੈਕਿੰਗ ਦਾ ਏਰੀਆ।
ਹਾਂ, ਜਿਹੜੀ ਆਪਾਂ ਕਿਤਾਬਾਂ ਤੇ ਜਿਲਤਾਂ ਚੜਾਉਣੇ ਉਹ ਵੀ ਪਈਆਂ ਨੇ, ਆਹ ਲਿਫਾਫੇ ਵੀ ਪਏ ਨੇ ਹਨਾ।
ਨਹੀਂ ਨਹੀਂ, ਹਰ ਤਰ੍ਹਾਂ ਲਿਫਾਫਾ, ਡੱਬੀ, ਲਿਫਾਫਾ, ਸੋਹਣੀ ਸੋਹਣੀ ਚੀਜ਼ਾਂ, ਹਾਂ, ਕਿਸੇ ਤਰ੍ਹਾਂ ਦਾ ਵੀ
ਹੂੰ ਇਨਵਲਪ ਜਿਹੜੇ ਹੁੰਦੇ ਨੇ। ਹਾਂ, ਆਹ ਦੇਖੋ, ਕਿਸੇ ਨੂੰ ਜਿਵੇਂ ਗਿਫਟ ਗੁਫਟ, ਜਿਵੇਂ ਦਾਰੂ ਦੀ ਬੋਤਲ ਪੈਂਦੀ ਹੋਣੀ ਬਾਈ ਇਹ 'ਚ ਤਾਂ ਪੱਕਾ ਹਨਾ, ਉਸੇ ਵਾਸਤੇ ਹੀ ਆ।
ਕੁਛ ਵੀ ਪੈ ਸਕਦਾ, ਇਹ ਬੰਦੇ ਬੰਦੇ ਡਿਪੈਂਡ ਕਰਦਾ।
ਸਹੀ ਗੱਲ ਆ। ਹੁਣ ਅੱਛਾ, ਸੋਡੇ ਦੀ ਵੀ ਪਾ ਸਕਦਾ।
ਸੋਡੇ ਦੀ ਵੀ ਪਾ ਸਕਦਾ ਕੋਈ।
ਠੀਕ ਹੈ, ਚਲੋ ਭਾਈ ਇੱਥੇ ਸਾਰਾ ਕੁਝ ਇਹੀ ਸੀ। ਆਹ ਦੇਖੋ, ਆਹ ਕਾਰਟੂਨ ਕਿਵੇਂ ਦਾ, ਇਹਦੀ ਜਿੱਪ ਖੋਲੋਗੇ ਵਿੱਚੋਂ ਇਹਦੇ ਆਹ ਨਿਕਲੂਗਾ, ਸਾਈਡ ਤੇ ਇਹਦੇ ਜਿੱਪ ਲੱਗੀ ਹੋਈ ਆ। ਆਹ ਦੇਖੋ, ਚਲੋ ਜੀ। ਤੇ ਨਾਲ ਨਾਲ ਭਾਈ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਟੇਸ਼ਨਰੀ ਦਾ ਸਮਾਨ ਵੀ ਮਿਲਦਾ, ਬੱਚਿਆਂ ਦੇ ਬੈਗ। ਆਹ ਦੇਖੋ ਲੈ, ਆਹ ਦੇਖੋ ਕਿੱਡੇ ਸੋਹਣੇ ਸੋਹਣੇ ਬੈਗ ਪਏ ਨੇ ਯਾਰ। ਵਿੱਚ ਹੀ ਸਟੇਸ਼ਨਰੀ ਦਾ ਸਮਾਨ, ਵਿੱਚ ਹੀ ਸੌਫਟ ਟੋਏ। ਹੁਣ ਆਪਾਂ ਕਿਸੇ ਹੋਰ ਫਲੋਰ ਤੇ ਚੱਲਦੇ ਹਾਂ। ਆਪਾਂ ਤੁਹਾਨੂੰ ਅੱਧੇ ਪਚੱਧੇ ਜੇ ਦੋ ਫਲੋਰ ਦਿਖਾਤੇ, ਨਹੀਂ ਤਾਂ ਜੇ ਇੱਕ ਫਲੋਰ ਹੀ ਬੰਦਾ ਦੇਖਣ ਲੱਗ ਜੇ ਤਾਂ ਸਾਰਾ ਦਿਨ ਲੰਘ ਜੇ। ਆਹ ਦੇ ਕਿੱਡਾ ਪਲਿਆ ਹੋਇਆ ਯਾਰ, ਹੈਂ ਕਿ ਨਹੀਂ ਬਾਈ? ਪਲਿਆ ਦਾ ਹੋਇਆ ਯਾਰ, ਤੁਸੀਂ ਹੈਂ ਹੱਸ ਕਰ ਰਹੇ ਹੋ, ਸਹੀ ਨਹੀਂ ਕਿਹਾ ਮੈਂ?
ਇਹ ਲੋਕ ਬੈੱਡ ਤੇ।
ਪਲਿਆ ਪਲੇ ਹੋਏ ਖਿਡੌਣੇ ਵੀ ਨੇ ਪੂਰੇ ਹੈਂ। ਹਾਂ ਲੈ, ਕੀ ਕੁਛ ਦਿਖਾ ਦਈਏ ਯਾਰ ਤੁਹਾਨੂੰ। ਦੇਖੀ, ਇਹ ਤਾਂ ਰੰਗ ਅੱਖਾਂ ਨੂੰ ਹੀ ਦੇਖਣ ਨੂੰ ਇੰਨੇ ਸੋਹਣੇ ਲੱਗੀ ਜਾਂਦੇ ਨੇ ਵੀ ਬੰਦਾ ਬਸ ਗੇੜਾ ਕੱਢਣ ਹੀ ਆ ਜੇ ਇੱਥੇ। ਚੱਲੀਏ ਬਾਈ ਉੱਤੇ?
ਹਾਂ, ਇਹ ਉੱਪਰ ਦੇ ਉਹ ਦੂ- ਦੂਜੇ ਪਾਸੇ ਉੱਪਰ ਚੜ੍ਹ ਸੈਂਟਰ ਤੋਂ।
ਠੀਕ ਹੈ ਜੀ। ਉਹ ਯਾਰ ਆਹ ਬਿੱਲੀਆਂ ਦੇਖੀ ਬਾਈ।
ਆਹ ਅਸਲੀ ਲੱਗਦੀ ਇਹਦੇ ਹੱਥ ਲਾਗੇ।
ਹੂੰ ਇੱਕ ਸਟੋਰ ਹੋਰ ਤੇ ਆਪਾਂ ਆ ਗਏ ਆ ਯਾਰ। ਆਹ ਦੇਖੋ ਬਾਈ, ਕਿੱਡਾ ਸੋਹਣਾ ਸਟੋਰ ਬਣਿਆ ਹੋਇਆ ਵੀ। ਇੱਥੇ ਹੀ ਪੂਰੇ ਰੱਜੇ ਪਲੇ ਹੋਏ ਇਹਨਾਂ ਕੋਲ ਖਿਡੌਣੇ ਨੇ। ਹੂੰ
ਨਹੀਂ, ਹਾਂ,
ਯਾਰ ਕਿੱਡਾ ਹੈ ਖਰਗੋਸ਼ ਆ,
ਖਰਗੋਸ਼ ਆ, ਪਤਾ ਨਹੀਂ ਕੀ ਹੈ ਬਾਈ ਇਹ।
ਖਰਗੋਸ਼ ਹੀ ਲੱਗਦਾ ਇਹ। ਹਾਂ, ਖਰਗੋਸ਼ ਹੀ ਆ। ਆ ਦੇਖੋ ਭਾਈ, ਸ਼ਿਨਚੈਨ ਦਾ ਸਾਰਾ ਪਰਿਵਾਰ ਪਿਆ ਇੱਥੇ। ਆ ਆ ਇੱਧਰ ਕਾਰਟੂਨ ਰੱਖਿਆ, ਆ ਵੀ ਕਾਰਟੂਨ, ਆ ਛੋਟਾ ਸਾਰਿਆਂ ਤੋਂ।
ਛੋਟਾ ਸ਼ਿਨਚੈਨ, ਵੱਡਾ ਸ਼ਿਨਚੈਨ।
ਦੇਖੋ ਲੈ ਉਹ ਜੀ, ਥੱਲੋਂ ਆਪਾਂ ਗਰਾਊਂਡ ਬੇਸਮੈਂਟ ਚੋਂ ਪਹਿਲੇ ਫਲੋਰ ਤੇ ਆਏ ਸੀ, ਪਹਿਲੇ ਫਲੋਰ ਤੋਂ ਬਾਅਦ ਹੁਣ ਆਪਾਂ ਦੂਜੇ ਫਲੋਰ ਤੇ ਆ ਗਏ ਆ। ਇੱਥੇ ਆਪਣਾ ਇਲੈਕਟ੍ਰੋਨਿਕ ਦਾ ਸਮਾਨ ਮਾੜਾ ਮੋਟਾ, ਚਾਹੇ ਕੋਈ ਆ ਦੇਖੋ ਜਿਵੇਂ ਗੇਮਾਂ ਹੋ ਗਈਆਂ, ਹੇਅਰ ਡਰਾਇਰ ਹੋ ਗਏ, ਆ ਡਰੋਨ ਵਗੈਰਾ ਹੋ ਗਏ, ਵੀ ਇਹੋ ਜਿਹਾ ਕੁਝ ਇੱਥੇ ਸਾਰੀ ਮਾਰਕੀਟ 'ਚ ਦੇਖਣ ਨੂੰ ਮਿਲੂਗਾ। ਮਿਕਸ ਜਿਹਾ ਕੰਮ ਲਾ ਲਓ ਤੁਸੀਂ, ਪਰ ਇਹ ਦੋ ਤਿੰਨ ਚੀਜ਼ਾਂ ਨੇ। ਇਲੈਕਟ੍ਰੋਨਿਕਸ ਤਾਂ ਇੱਥੇ ਹੈਗਾ ਹੀ ਹੈਗਾ ਸਾਰੇ ਕਿਤੇ। ਆਹ ਸਾਰੇ ਮਸਾਜਰ ਪਏ ਨੇ, ਬਾਡੀ ਜਿਹੜੇ ਬਾਡੀ ਤੇ ਆਪਾਂ ਮਸਾਜ ਕਰਦੇ ਆ। ਬਾਈ ਉਹ ਤਿੰਨ ਡੁੰਡਿਆਂ ਵਾਲਾ ਹੁੰਦਾ ਇੱਕ ਯਾਰ, ਉਹ ਗਰਦਨ ਜੀ ਤੇ ਰੱਖ ਕੇ ਮਸਾਜ ਜੀ ਕਰਦਾ ਜਿਹੜਾ। ਹਾਂ, ਇਹ ਤਾਂ ਹੱਬ ਆ ਯਾਰ ਵੀ ਚੀਜ਼ਾਂ ਦਾ। ਆਹ ਪਰਸ ਆਪਾਂ ਤੁਹਾਨੂੰ ਸਿਰਫ ਯੂਨੀਕ ਯੂਨੀਕ ਚੀਜ਼ਾਂ ਦਿਖਾਵਾਂਗੇ। ਆਹ ਸਾਰੀ ਦੁਕਾਨ ਹੈਗੀ ਆ ਜੀ ਸਟੇਸ਼ਨਰੀ ਦੀ, ਬੱਚਿਆਂ ਦੇ ਸਕੂਲਾਂ ਦਾ ਸਮਾਨ ਉਹ ਧੁਰ ਤੱਕ ਆ, ਠੀਕ ਆ, ਕੱਲਾ ਕੱਲਾ। ਜਿਹੜਾ ਆਪਣੇ ਅੱਜ ਕੱਲ੍ਹ ਇੰਡੀਆ ਦੇ ਵਿੱਚ ਵੀ ਚੱਲ ਰਿਹਾ ਨਾ, ਕੰਨਾਂ ਤੇ ਲਾ ਕੇ ਹੈੱਡਫੋਨ ਨਾਲ ਤਾਂ ਕੰਨ ਢੱਕੇ ਜਾਂਦੇ ਨੇ ਬੱਚਿਆਂ ਦੇ, ਨਾਲੇ ਆਹ ਚੀਜ਼ ਇੱਥੋਂ ਦੱਬਣ ਵਾਲੀ। ਆਹ ਦੇਖ, ਇਹ ਤਾਂ ਕੰਨ ਇੱਧਰ ਫਸਿਆ ਹੋਇਆ ਤਾਂ ਨਹੀਂ, ਇਹ ਵੀ ਇੱਥੇ ਪਿਆ ਯਾਰ। ਜਿਹੜਾ ਆਪਾਂ ਇੰਡੀਆ 'ਚ ਵਰਤਦੇ ਹਾਂ ਕਾਰਡ ਇਹਨਾਂ ਦੀ ਆ ਉਹ। ਆ ਪਰਸ ਦੇਖੋ ਕਿੱਡੇ ਛੋਟੇ ਛੋਟੇ ਪਏ ਨੇ ਲੈ, ਟੂਮਾ ਪਾਉਣ ਵਾਸਤੇ ਐਡਾ ਕੁ ਪਰਸ ਬਹੁਤ ਆ, ਪਰ ਜਿਹੜੇ ਹਿਸਾਬ ਨੂੰ ਤੋਲਾ ਹੋਇਆ ਪਿਆ ਟੂਮਾ ਵੀ ਨਹੀਂ ਹੋਣੀ ਆ। ਆਹ ਕੀ ਰਿੰਗ ਪਏ ਨੇ ਸਾਰੇ ਗੇਮਾਂ ਵਾਲੇ। ਹੂੰ ਜਿਹੜੀ ਮਾਰਕੀਟ ਦੇ ਵਿੱਚ ਆਪਾਂ ਹੁਣ ਘੁੰਮ ਰਹੇ ਹਾਂ ਨਾ, ਜੇ ਤੁਹਾਨੂੰ ਕੋਈ ਸੁਪਨਾ ਵੀ ਆ ਜਾਏ ਨਾ ਕਿਸੇ ਚੀਜ਼ ਦਾ, ਉਹ ਤੁਹਾਨੂੰ ਇੱਥੇ ਮਿਲ ਜਾਣੀ ਆ। ਮਤਲਬ ਇੰਨੀ ਕੁ ਇੱਥੇ ਚੀਜ਼ ਐਡਵਾਂਸ ਪਈ ਆ, ਜਿਹੜੀ ਆਪਾਂ ਪਿਛਲੇ ਇੰਡੀਆ ਦੇ ਵਿੱਚ ਚਾਰ ਪੰਜ ਸਾਲਾਂ ਤੋਂ ਯੂਜ਼ ਕਰ ਰਹੇ ਹਾਂ ਨਾ, ਉਹ ਤੁਹਾਨੂੰ ਪਤਾ ਨਹੀਂ ਹੋਣਾ ਸ਼ਾਇਦ। ਉਹ ਕਾਢਾਂ ਸਾਰੀਆਂ ਇਸ ਸ਼ਹਿਰ ਦੀਆਂ ਨੇ। ਕੋਈ ਵੀ ਚੀਜ਼ ਤੁਸੀਂ ਸੋਚ ਕੇ ਦੇਖ ਲਓ, ਇੱਥੇ ਤੁਹਾਨੂੰ ਦਿਖਾ ਦੇਣੀ ਆ ਉਹ। ਥੋੜ੍ਹਾ ਜਿਹਾ ਹੋਰ ਅੱਗੇ ਆ ਕੇ ਨਾ ਤੁਹਾਨੂੰ ਇੱਧਰਲੇ ਪਾਸੇ ਬੋਤਲਾਂ ਦਾ ਸ਼ੋਰੂਮ ਦਿਖਾਉਣੇ ਆ। ਆਹ ਦੇਖੋ, ਡਬਲ ਡਬਲ ਵੀ ਬੋਤਲਾਂ ਜੋੜੀਆਂ ਹੋਈਆਂ ਨੇ, ਇੱਕ ਪਾਸੇ ਕੁਝ ਹੋਰ ਪਾਉਣਾ, ਇੱਕ ਪਾਸੇ ਚਾਹੇ ਕੁਝ ਹੋਰ ਪਾਉਣਾ। ਉਹ ਧੁਰ ਤੱਕ ਸਾਰੀਆਂ ਬੋਤਲਾਂ ਹੀ ਨੇ ਤੇ ਕਾਰਟੂਨਾਂ ਦੇ ਜਿਹੜੇ ਕਰੈਕਟਰ ਹੁੰਦੇ ਨੇ ਅਲੱਗ-ਅਲੱਗ, ਉਹ ਇੱਥੇ ਰੱਖੇ ਹੋਏ ਨੇ। ਤੇ ਉਸੇ ਫਲੋਰ ਦੇ ਉੱਤੇ ਇੱਕ ਹੋਰ ਦੁਕਾਨ ਬਣੀ ਹੋਈ ਆ ਤੇ ਇਹ ਹੈਗਾ ਜੀ ਏਅਰ ਵੀਲ ਰੋਬੋਟ। ਜਿਵੇਂ ਆਪਾਂ ਦੇਖਦੇ ਨਹੀਂ ਹੈਗੇ ਮਸ਼ਹੂਰੀਆਂ ਦੇ ਵਿੱਚ ਬਈ ਬੱਚੇ ਏਅਰਪੋਰਟ ਤੇ ਚਾਹੇ ਵੱਡੇ ਵੀ ਟੇਚੀ ਦੇ ਉੱਤੇ ਬਹਿ ਕੇ ਨਾਲ ਨਾਲ ਟੇਚੀ ਚੱਲੀ ਵੀ ਜਾਂਦੀ ਆ, ਇਹ ਉਹ ਚੀਜ਼ਾਂ ਇੱਥੇ ਰੱਖੀਆਂ ਹੋਈਆਂ ਨੇ। ਇਹ ਸੈਂਪਲ ਨੇ ਇੱਕ ਤਰ੍ਹਾਂ ਦੀ, ਤੇ ਜੇ ਵੱਡੇ ਲੈਵਲ ਤੇ ਆਰਡਰ ਕਰਨਾ ਹੋਵੇ ਤਾਂ ਉਹ ਵੀ ਮਿਲ ਜਾਣਗੀਆਂ। ਇਹ ਬੈਟਰੀ ਵਾਲਾ ਹੀ ਰੇਸ ਰੂਸ ਪੈਂਦੀ ਹੈ ਇਹਦੇ ਵਿੱਚ, ਔਨ ਆਫ ਹੁੰਦਾ, ਬਟਨ ਲੱਗੇ ਹੋਏ ਨੇ। ਆਹ ਦੇਖੋ, ਆਹ ਔਨ ਵਾਲਾ ਬਟਨ, ਇੱਧਰਲੇ ਪਾਸੇ ਬੈਟਰੀ ਵਾਲਾ ਸਾਈਨ ਬਣਿਆ। ਜਿਹੜੀਆਂ ਆਹ ਚੀਜ਼ਾਂ ਚੱਲ ਰਹੀਆਂ ਨੇ, ਇਹ ਇੱਥੋਂ ਦੇ ਲੋਕ ਕੀ ਕਰਦੇ ਨੇ, ਕਹਿੰਦੇ ਵੀ ਜਿਹੜਾ ਬੰਦਾ ਡਿਲੀਵਰੀ ਕਰਦਾ ਨਾ ਫੂਡ ਦੀ ਜਾਂ ਕਿਸੇ ਹੋਰ ਚੀਜ਼ ਦੀ, ਉਹਨਾਂ ਨੂੰ ਇਹੋ ਜਿਹਾ ਬੈਗ ਉਹਦੇ ਮੋਢਿਆਂ 'ਤੇ ਪਵਾ ਦਿੰਦੇ ਨੇ ਤੇ ਪੈਸੇ ਦੇ ਕੇ ਉਹਦੇ ਉੱਤੇ ਆਪਦੀ ਇਹ ਦੁਕਾਨ ਦੀ ਐਡਵਰਟਾਈਜ਼ਮੈਂਟ ਵੀ ਕਰਾਉਂਦੇ ਰਹਿੰਦੇ ਨੇ। ਇਹੋ ਜਿਹਾ ਕੁਛ ਵੀ ਹੁੰਦਾ। ਆਹ ਥੋੜ੍ਹੇ ਜਿਹੇ ਇੱਥੇ ਵੀ ਪਏ ਨੇ, ਆਹ ਕਿੰਨੇ ਸੋਹਣੇ ਪਏ ਨੇ। ਆਹ ਦੇਖੋ, ਇਹ ਵਧੀਆ ਕੁਆਲਿਟੀ ਦਾ ਲੱਗਦਾ। ਆਹ ਵੀ ਇਹ ਸਾਰਾ ਆ ਇੱਥੇ ਐਲੂਮੀਨੀਅਮ ਲੱਗਿਆ ਹੋਇਆ, ਇੱਥੇ ਪਲਾਸਟਿਕ ਆ। ਹੂੰ thank you. ਦੁਕਾਨ ਤੋਂ ਲੰਘ ਰਹੇ ਸੀ ਯਾਰ, ਇੱਥੇ ਦੁਨੀਆ ਭਰ ਦੇ ਲੀਡਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਵਿੱਚ ਹੀ ਆਪਣੇ ਵਾਲੇ ਦੀ ਲੱਗੀ ਹੋਈ ਆ। ਮੈਂ ਇੱਕੋਦਮ ਦੇਖ ਕੇ ਹੈਰਾਨ ਹੋ ਗਿਆ, ਮੋਦੀ ਸਾਹਿਬ ਬੈਠੇ ਨੇ ਵਿੱਚ ਹੈ।
Kim Jong Xi Jinping,
North Korea, China, Russia, America, Saudi Arab, Iran, ਇਹਦਾ ਨਹੀਂ ਪਤਾ ਕਿਹੜਾ, ਆਹ ਨਹੀਂ ਬਾਈ ਪਤਾ ਕਿਹੜਾ। ਆਹ ਦੇਖੋ, ਆ ਇੰਡੀਆ।
Messi, Ronaldo. Yeah, yeah, yeah.
ਆਹ ਦੇਖੋ, ਕੋਕਾ ਕੋਲਾ ਪੀਣ ਤੋਂ ਬਾਅਦ ਉਹਦੇ ਆਪਾਂ ਪੈਰ ਮਾਰ ਕੇ ਪੜਾਕਾ ਪਾ ਦੇਣਾ ਨਾ, ਇਹੋ ਜਿਹਾ ਬਣ ਜਾਂਦਾ ਇਹ। ਤੇ ਇਹਨਾਂ ਨੇ ਉਹੇ ਜਿਹੀ ਚੀਜ਼ ਦੀ ਸ਼ੇਪ ਦਾ ਦੇਖੋ ਬੈਗ ਬਣਾਇਆ ਹੋਇਆ, ਪਰ ਇਹ ਦੱਬਿਆ ਵੀ ਜਾਂਦਾ ਐਵੇਂ। ਆਹ ਦੇਖੋ, ਆਹ ਵੀ ਕੋਕੇ ਕੋਲੇ ਦਾ ਭੰਨ ਭੰਨ ਗਏ। ਕ੍ਰੀਏਟੀਵਿਟੀ ਹੈ ਇਹ ਇਹਨਾਂ ਬੰਦਿਆਂ ਦੀ। ਦੇਖਣ ਨੂੰ ਐ ਲੱਗਦਾ ਉਹ ਵੀ ਕਿੱਡੀ ਗੱਲ ਅਸੀਂ ਬਣਾ ਦਾਂਗੇ, ਪਰ ਗੱਲ ਤਾਂ ਇਹ ਨਾ ਵੀ ਡਿਜ਼ਾਈਨ ਚੋਰੀ ਹੋ ਜੂ ਨਾ ਫਿਰ।
Coca Cola edition ਇਹ ਵਧੀਆ ਵਿਕਦਾ।
ਹਾਂ, ਇਹ ਵੀ ਲਾਬੂਬੂ ਵਾਲੇ ਨੇ ਹਨਾ ਬਾਈ,
ਇਹ ਕੋਕਾ ਕੋਲਾ ਐਡੀਸ਼ਨ ਹੈ, ਮਹਿੰਗਾ ਵਿਕਦਾ।
ਕੋਕਾ ਕੋਲਾ ਐਡੀਸ਼ਨ ਆ ਕਹਿੰਦੇ ਇਹ ਲਾਬੂਬੂ ਦਾ।
ਕ੍ਰੀਏਟੀਵਿਟੀ ਦੀ ਗੱਲ ਆ ਸਾਰੀ। ਆ ਆਈਫੋਨ ਨੇ ਨਾ ਅ, ਨਵਾਂ ਲਾਂਚ ਕੀਤਾ ਸੀ, ਆਪਦੇ ਓਰੀਜਨਲ ਸਟੋਰਾਂ ਤੇ ਮਿਲਦਾ ਇਹ ਬੈਲਟ ਜੀ ਆਈਫੋਨ ਪਾਉਣ ਵਾਸਤੇ। ਆ ਦੇਖੋ, ਪਾ ਕੇ ਵੀ ਰੱਖਿਆ ਹੋਇਆ, ਤੇ ਇਹ ਵੀ ਇੱਥੇ ਮਿਲਦਾ। How much for this? How much for one piece?
One piece, thirty-five. This twenty-five.
ਉਹ ਛੋਟਾ ਪੱਚੀ ਦਾ ਆ, ਪੈਂਤੀ ਦਾ, ਚਾਰ ਸੌ ਰੁਪਏ ਦਾ ਵੱਡਾ। ਤੁਸੀਂ ਯਾਰ ਦੁਕਾਨ ਦੇਖੋ ਪਹਿਲਾਂ ਕਿੱਡੀ ਸੋਹਣੀ ਬਣਾਈ ਹੋਈ ਆ, ਠੀਕ ਆ। ਸਾਰਾ ਇੱਥੇ ਸੁਰਖੀਆਂ, ਬਿੰਦੀਆਂ, ਸਾਬਣਾਂ। ਮੈਂ ਤਾਂ ਤੁਹਾਨੂੰ ਆਹ ਚੀਜ਼ ਦਿਖਾਉਣੀ ਸੀ ਵੀ ਇਹਨਾਂ ਨੇ ਡੋਨਟ ਦੀ ਵੀ ਸਾਬਣ ਬਣਾ ਰੱਖੀ ਆ ਯਾਰ। ਆਹ ਦੇਖੋ, ਹੈਂ ਆ ਦੂਜੀਆਂ ਜਿਹੜੀਆਂ ਆਯੁਰਵੈਦਿਕ ਸਾਬਣਾਂ ਹੁੰਦੀਆਂ ਨੇ, ਉਹ ਚੀਜ਼ ਦੀਆਂ ਬਣੀਆਂ ਹੋਈਆਂ ਨੇ। ਆਹ ਅੰਗੂਰਾਂ ਦੀ ਸਾਬਣ ਬਣਾਈ ਹੋਈ ਆ। ਮੇਨ ਤਾਂ ਆਹ ਚੀਜ਼ ਸੀ, ਇਹਨਾਂ ਨੇ ਡੋਨਟ ਦੀ ਸਾਬਣ ਬਣਾਤੀ ਯਾਰ ਬੱਚਿਆਂ ਨੂੰ ਖੁਸ਼ ਕਰਨ ਵਾਸਤੇ। ਉਹ ਫਰਿੱਜ ਪਿਆ ਉਧਰ ਸਾਹਮਣੇ, ਤੇ ਕਿੱਡੀ ਸੋਹਣੀ ਦੁਕਾਨ ਇਹਨਾਂ ਨੇ ਸਜਾਈ ਹੋਈ ਆ। ਆਹ ਚ ਲੰਘਦੇ ਲੰਘਦੇ ਭਾਈ ਇੱਕ ਹੋਰ ਦੁਕਾਨ ਆ ਗਈ, ਤੇ ਇੱਥੇ ਸਾਰਾ ਫੌਜੀਆਂ ਦਾ ਸਮਾਨ ਵਿਕੀ ਜਾਂਦਾ। ਤੇ ਤੁਸੀਂ ਗ੍ਰਨੇਡ ਦੀ ਸ਼ੇਪ ਦੇ ਆਹ ਦੇਖੋ ਲੈ ਬੰਬ ਵੀ ਵਿਕੀ ਜਾਂਦੇ ਨੇ। ਆਹ ਲੈ ਹੈ ਇਹ ਬੈਗ ਨਹੀਂ, ਤੇ ਜਦੋਂ ਬਣਾਉਣ ਤੇ ਆਉਂਦੇ ਨੇ ਫਿਰ ਜਮੀ ਕਾਪੀ ਮਾਰ ਦਿੰਦੇ ਨੇ। ਆਹ ਲੈ ਆਹ ਵੱਡਾ ਗ੍ਰਨੇਡ ਪਿਆ ਉਹ ਸਾਹਮਣੇ, ਆਹ ਬੁਲਟ ਪ੍ਰੂਫ ਜੈਕਟਾਂ ਹੈ, ਇਹ ਸਾਰੇ ਬੈਗ ਨੇ। ਆਹ ਰੌਂਦ ਪਾਉਣ ਵਾਸਤੇ ਆਹ ਦੇਖੋ ਇੱਧਰਲੇ ਪਾਸੇ। ਗੱਲ ਸਾਰੀ ਕ੍ਰੀਏਟੀਵਿਟੀ ਦੀ ਆ। ਆਪਣੇ ਵੀ ਦੁਕਾਨਾਂ ਹੈਗੀਆਂ ਨੇ ਜਿੱਥੇ ਫੌਜੀਆਂ ਦਾ ਇਹ ਸਮਾਨ ਮਿਲਦਾ, ਪਰ ਉੱਥੇ ਜੈਕਟਾਂ, ਅ, ਪੈਂਟਾਂ ਤੇ ਆਹ ਕੁਛ ਤਾਂ ਮਿਲ ਜਾਂਦਾ। ਆਹ ਗ੍ਰਨੇਡ ਵਾਲੇ ਬੈਗ ਮੈਂ ਪਹਿਲੀ ਵਾਰੀ ਦੇਖੇ ਸੀ। ਹੁਣ ਤੁਹਾਨੂੰ ਮੋਟਾ ਮੋਟਾ ਦਿਖਾਤਾ, ਇੱਥੇ ਹੋਰ ਬਹੁਤ ਤਰ੍ਹਾਂ ਦੇ ਮਤਲਬ ਤੁਹਾਨੂੰ ਅ, ਜਿਹੜੇ ਕਾਰਟੂਨ ਨੇ ਜਾਂ ਖਿਡੌਣੇ ਨੇ ਉਹ ਦੇਖਣ ਨੂੰ ਮਿਲ ਜਾਂਦੇ ਨੇ। ਪਲਾਸਟਿਕ ਦੇ ਵੀ ਨੇ, ਐਲੂਮੀਨੀਅਮ ਦੇ ਵੀ ਨੇ। ਸੌਫਟ ਟੁਆਇਜ਼ ਵਾਲੇ ਦਾ ਮਾਰਕੀਟ ਤੁਹਾਨੂੰ ਆਪਾਂ ਥੱਲੇ ਦਿਖਾ ਕੇ ਆਏ ਆ, ਪਰ ਉਹ ਐ ਵੀ ਉਹੀ ਦਿਖਾਈ ਜਾਣੀ ਚੀਜ਼, ਉਹੀ ਦਿਖਾਈ ਜਾਣੀ, ਫਿਰ ਤੁਹਾਨੂੰ ਸਿਰਫ ਛਾਂਟਵਾਂ ਸਮਾਨ ਦਿਖਾਵਾਂਗੇ। ਲਓ ਜੀ, ਵਨ ਲਿੰਕ ਪਲਾਜ਼ੇ ਤੋਂ ਬਾਅਦ ਇੱਕ ਹੋਰ ਮਾਲ ਦੇ ਨੇੜੇ ਆ ਗਏ ਆਪਾਂ, ਤੇ ਹੁਣ ਪਤਾ ਹੀ ਆ ਵੀ ਕ੍ਰਿਸਮਸ ਨੇੜੇ ਆਈ ਪਈ ਆ, ਤਾਂ ਉਸ ਚੱਕਰ ਦੇ ਵਿੱਚ ਇੱਥੇ ਸਜਾਵਟਾਂ ਕੀਤੀਆਂ ਜਾ ਰਹੀਆਂ ਨੇ, ਤੇ ਉੱਤੇ ਕਾਰਟੂਨਾਂ ਦੇ ਕਰੈਕਟਰ ਰੱਖ ਕੇ ਉਹਨਾਂ ਦਾ ਇਹਨਾਂ ਨੇ ਕ੍ਰਿਸਮਸ ਟਰੀ ਬਣਾਇਆ ਹੋਇਆ। ਐ ਮਾਹੌਲ ਆ, ਤੇ ਬੱਚੇ ਇਹਦੇ ਵਿੱਚ ਖੇਡੀ ਜਾਂਦੇ ਨੇ। ਆ ਜੀ ਮਾਲ ਦੂਜਾ। ਜਿੱਧਰਲੇ ਪਾਸੇ ਆਪਾਂ ਤੁਰ ਕੇ ਲੰਘਦੇ ਹੁੰਨੇ ਆ ਨਾ, ਉਸੇ ਵਿੱਚ ਹੀ ਇਹਨਾਂ ਦੇ ਬੈਟਰੀ ਵਾਲੀਆਂ ਸਕੂਟਰੀਆਂ ਨੂੰ ਗਿਣਦੇ ਨੇ ਇਹ ਵੀ ਬੈਟਰੀ ਵਾਲੀਆਂ ਸਕੂਟਰੀਆਂ ਇਹਨਾਂ ਦੇ ਮੇਨ ਰੋਡ ਤੇ ਨਹੀਂ ਚੱਲਦੀਆਂ, ਜਿੱਥੇ ਬੰਦੇ ਤੁਰ ਕੇ ਜਾਂਦੇ ਨੇ ਉਹਦੇ ਨਾਲ ਹੀ ਇਹਨਾਂ ਦੇ ਬੈਟਰੀ ਵਾਲੀਆਂ ਸਕੂਟਰੀਆਂ ਚੱਲਦੀਆਂ ਨੇ। ਆਹ ਦੇਖੋ, ਬੰਦੇ ਤਾਂ ਤੁਰ ਕੇ ਵੀ ਜਾ ਸਕਦੇ ਨੇ, ਬੈਟਰੀ ਵਾਲੀ ਸਕੂਟਰੀ ਵੀ ਜਾ ਰਹੀ ਆ। ਇੱਧਰ ਸਾਰੀਆਂ ਵੱਡੀਆਂ ਕਾਰਾਂ ਨੇ।
D J I ਦੇ ਸਟੋਰ ਦੇ ਵਿੱਚ ਖੜੇ ਆ, ਕੁੜੀ ਕਹਿੰਦੀ ਤੁਹਾਡੀ ਵੀਡੀਓ ਬਣਾਉਣੀ ਆ, ਤੇ ਇਹ ਹਿੰਦੀ ਗਾਣਾ ਗਾਉਂਦੇ ਨੇ ਯਾਰ। ਦੋ ਤਿੰਨ ਗੋ।
आंखें
ਆਂਖੇ ਖੁਲੀ ਹੋ ਜਾਂ ਹੋ ਬੰਦ,
दीदार उनका होता है,
ਹਾਂ ਦੀਦਾਰ ਉਨਕਾ ਹੋਤਾ ਹੈ। ਕਿਉਂ ਇਹ ਬੰਦੇ ਵੀ ਹਿੰਦੀ, ਓ ਯਾਰ
ऐसे कहूँ मैं होता है या
ਹਾਂ ਟੋਨ ਸਾਰੀ ਜਾਣਦੇ ਨੇ। ਲੈ ਕਿਉਂ ਤੂਤਰੂ ਤੂਤਰੂ ਵੀ ਜਾਣਦੇ ਨੇ ਬੰਦੇ ਨੇ, ਟੋਨ ਸਾਰੀ ਜਾਣਦੇ ਨੇ, ਪਰ ਗਾਣੇ ਦੇ ਲੀਰਿਕਸ ਉਹਨਾਂ ਨੂੰ ਹਜੇ ਉਹਨੇ ਕਨਫਰਮ ਨਹੀਂ।
या ਵੈਰੀ ਗੁੱਡ।
ਕਹਿੰਦੇ ਤੁਹਾਡੀ ਅਸੀਂ ਹੈ ਹਾਂ ਅੱਛਾ
ਇਹ ਪਹਿਲੋਂ ਵੀ ਆਪਾਂ ਨੂੰ ਕਿਸੇ ਨੇ ਰਾਹ 'ਚ ਕਿਹਾ ਕਿਹਾ ਸੀ ਨਾ, ਪਹਿਲੋਂ ਵੀ ਕਿਸੇ ਨੇ ਆਪਾਂ ਨੂੰ ਰਾਹ 'ਚ ਕਿਹਾ ਸੀ। ਇੰਟਰਨੈਸ਼ਨਲ ਯਾ
ਇੰਟਰਨੈਸ਼ਨਲ, ਯੋ thank you. ਉਸੇ ਮਾਲ ਦੇ ਵਿੱਚ ਬੱਚਿਆਂ ਦੇ ਖੇਡਣ ਵਾਸਤੇ ਅਲੱਗ ਤੋਂ ਇੱਥੇ ਉਹ ਬਣਾਈ ਗਈ ਆ, ਐਕਟੀਵਿਟੀਆਂ ਕਰਵਾਈਆਂ ਜਾ ਰਹੀਆਂ ਨੇ ਕਾਰਾਂ ਕੂਰਾਂ ਦੇ ਨਾਲ, ਮਤਲਬ ਕੁਛ ਨਾ ਕੁਛ ਇੱਥੇ ਹੁੰਦਾ ਹੀ ਰਹਿੰਦਾ। ਆਹ ਦੇਖੋ, ਇਹ ਇੱਥੇ ਅਸਲ 'ਚ ਪਤਾ ਕੀ ਹੋ ਰਿਹਾ, ਇਹ ਪ੍ਰਮੋਸ਼ਨ ਹੋ ਰਹੀ ਆ। ਇਹ ਹੌਟ ਵੀਲ ਕੰਪਨੀ ਹੋਣੀ ਕੋਈ, ਉਹਨਾਂ ਦੇ ਖਿਡੌਣੇ ਲਾਂਚ ਹੋਏ ਨੇ, ਉਹ ਪ੍ਰਮੋਸ਼ਨ ਕਰ ਰਹੇ ਨੇ। ਇਹ ਵੀ ਤਰੀਕਾ ਪ੍ਰਮੋਸ਼ਨ ਦਾ, ਜਿੰਨਾ ਪ੍ਰਮੋਸ਼ਨ ਕਰੋਗੇ ਓਨੀ ਤੁਹਾਡੀ ਚੀਜ਼ ਵਿਕਦੀ ਆ। ਤੇ ਪ੍ਰਮੋਸ਼ਨ ਵਾਲੇ ਮਾਮਲੇ 'ਚ ਕੋਈ ਕਸਰ ਨਹੀਂ ਛੱਡਦੇ ਯਾਰ, ਕੋਈ ਕਸਰ ਨਹੀਂ ਛੱਡਦੇ। ਜਦੋਂ ਕੋਈ ਕਹਿੰਦੇ ਇੱਥੇ ਚੀਜ਼ ਲਾਂਚ ਹੁੰਦੀ ਆ ਤਾਂ ਉਹਦੇ ਵੱਡੇ ਵੱਡੇ ਸਟੈਚੂ, ਵੱਡੇ ਵੱਡੇ ਐਗਜ਼ੀਬਿਸ਼ਨ ਲਾ ਦਿੰਦੇ ਨੇ। ਤੇ ਇੱਥੇ ਵੀ ਇਹਨਾਂ ਦੇ ਖਿਡੌਣੇ ਲਾਂਚ ਹੋਏ ਨੇ, ਬੱਚਿਆਂ ਨੂੰ ਖੇਡਣ ਨੂੰ ਦਿੱਤੇ ਜਾ ਰਹੇ ਨੇ ਵੀ ਤੁਸੀਂ ਖੇਡੋ ਤੇ ਖੇਡ ਕੇ ਚੈੱਕ ਕਰੋ ਵੀ ਕਿੱਡੀ ਕੁ ਸਾਡੀ ਕੁਆਲਿਟੀ ਵਧੀਆ। ਇਸ ਟਾਈਮ ਅਸੀਂ ਮਾਲ ਦੇ ਵਿੱਚ ਖੜੇ ਆ ਤੇ ਬਾਈ ਮੈਂ ਤਾਂ ਸੱਚੀ ਦੱਸਾਂ ਮੈਨੂੰ ਤਾਂ ਇਹ ਬ੍ਰਾਂਡ ਦਾ ਪਤਾ ਨਹੀਂ। ਆਸ਼ੂ ਬਾਈ ਨੇ ਕਿਹਾ, ਕਹਿੰਦਾ ਵੀ ਇਹ ਖਿਡੌਣੇ ਬਣਾਉਣ ਵਾਲੀ, ਕਾਰਾਂ ਬਣਾਉਣ ਵਾਲੀ ਨਾ ਬਹੁਤ ਤਗੜੀ ਕੰਪਨੀ ਆ। ਜਦੋਂ ਅਸੀਂ ਇੱਥੇ ਘੁੰਮ ਰਹੇ ਸੀ ਤਾਂ ਉਹ ਕੁੜੀ ਆਈ ਤੇ ਉਹਨੇ ਫੋਨ ਤੇ ਟਰਾਂਸਲੇਟ ਕਰਕੇ ਕਿਹਾ ਵੀ ਇਹ ਤੁਹਾਡੇ ਵਾਸਤੇ ਗਿਫਟ ਆ। ਮੈਂ ਦੁਬਾਰੇ ਕਨਫਰਮ ਕੀਤਾ ਵੀ ਗਿਫਟ ਮਤਲਬ ਵੀ ਪੈਸੇ ਵੀ ਦੇਣੇ ਪੈਣਗੇ। ਉਹਨੇ ਕਿਹਾ ਵੀ ਨਹੀਂ, ਤੁਹਾਨੂੰ ਪੈਸੇ ਦੇਣ ਦੀ ਲੋੜ ਨਹੀਂ।
ਸਾਢੇ ਚਾਰ ਸੌ ਆਰ ਐਮ ਬੀ ਦਾ ਇੱਕ ਆ।
ਸਾਢੇ ਚਾਰ ਸੌ ਆਰ ਐਮ ਬੀ ਦਾ ਇੱਕ ਆ, ਪੰਜ ਸੌ ਨੂੰ ਬਾਰਾਂ ਪਾਇਆ ਸੱਠ, ਛੇ ਹਜ਼ਾਰ ਦੀ ਚੀਜ਼ ਬਣਦੀ ਆ ਇਹ। ਤੇ ਆ ਵੀ ਛੇ ਹਜ਼ਾਰ ਦਾ ਚੀਜ਼ ਬਾਰਾਂ ਹਜ਼ਾਰ ਦੇ ਸਾਨੂੰ ਗਿਫਟ ਦੇ ਦੇ, ਤੇ ਕਮਾਲ ਆ ਯਾਰ, ਹੌਟ ਵੀਲ ਬ੍ਰਾਂਡ ਆ।
ਕੋਈ ਕੋਈ ਜਾਣ ਪਛਾਣ ਨਹੀਂ।
ਉਹ ਜਿਹੜੇ ਸਾਨੂੰ ਗਿਫਟ ਦੇ ਰਹੇ ਸੀ ਨਾ, ਉਹ ਅਸਲ ਦੇ ਵਿੱਚ ਕਲੋਲ ਹੋ ਗਈ। ਉਹ ਸਾਨੂੰ ਇਹ ਸਮਝਾਉਣਾ ਚਾਹੁੰਦੀ ਸੀ ਵੀ ਇਹ ਤੁਸੀਂ ਪ੍ਰੋਡਕਟ ਖਰੀਦੋ, ਉਸ ਤੋਂ ਬਾਅਦ ਤੁਹਾਨੂੰ ਗਿਫਟ ਦਵਾਂਗੇ। ਫਿਰ ਮੈਂ ਉਹਨੂੰ ਪੁੱਛਿਆ ਵੀ ਉਹ ਇਹ ਸਮਝਾਉਣਾ ਚਾਹੁੰਦੀ ਸੀ, ਪਰ ਉਹਨੇ ਜਦੋਂ ਟਰਾਂਸਲੇਟ ਕੀਤਾ ਉੱਥੇ ਲਿਖਿਆ ਆ ਗਿਆ ਵੀ ਇਹ ਚੱਕੋ, ਐਜ਼ ਅ ਗਿਫਟ ਚੱਕੋ ਇਹਨਾਂ ਮਤਲਬ ਪੈਕਟਾਂ ਨੂੰ। ਅਸੀਂ ਚੱਕ ਕੇ ਦੋ ਦੋ ਖੜ ਕੇ ਵੀਡੀਓ ਬਣਾਉਣ, ਮੁੜ ਕੇ ਜਦੋਂ ਕਾਊਂਟਰ ਤੇ ਗਏ ਕਹਿੰਦੀ ਪੈਸੇ ਦੇ ਦਿਓ ਤੇ ਗਿਫਟ ਲੈ ਲਓ। ਮੈਂ ਕਿਹਾ ਵੀ ਪੈਸੇ ਕਾਹਦੇ? ਉਹ ਕਹਿੰਦੇ ਵੀ ਇਹ ਚੀਜ਼ ਦੇ। ਮੈਂ ਕਿਹਾ ਨਹੀਂ ਨਹੀਂ, ਅਸੀਂ ਤਾਂ ਇਹ ਸਮਝ ਗਏ ਵੀ ਇਹ ਫ੍ਰੀ ਆ ਐਜ਼ ਅ ਗਿਫਟ। ਟਰਾਂਸਲੇਸ਼ਨ ਦਾ ਚੱਕਰ ਪੈ ਗਿਆ। ਐਨੇ ਦਇਆਵਾਨ ਮੈਂ ਕਿਹਾ ਵੀ ਕਿਵੇਂ ਹੋ ਗਏ, ਬਾਰਾਂ ਹਜ਼ਾਰ ਰੁਪਏ ਦਾ ਸਿੱਧਾ ਹੀ ਉੱਪਰ ਦੀ ਵਾਰਤਾ, ਦੋ ਡੀ ਜੀ ਆਈ ਦੇ ਮਾਈਕ ਵਾਰਤੇ ਮੇਰੇ ਉੱਤੋਂ ਦੀ। ਹੈਂ ਬਾਈ ਆਸ਼ੂ ਬਾਈ, ਕਿਵੇਂ ਫੀਲ ਹੋਇਆ ਜਦੋਂ ਤੁਸੀਂ ਮੇਰੇ ਨਾਲ ਕੈਮਰੇ 'ਚ ਖੜੇ ਸੀ ਫੜ ਕੇ? ਕਿੰਨੀ ਧੋਖਾ ਹੋ ਗਿਆ। ਬਹੁਤ ਤਗੜਾ ਬ੍ਰਾਂਡ ਆ ਯਾਰ, ਐ ਗਿਫਟ ਵੰਡਣ ਲੱਗ ਗਿਆ ਫੇਰ ਤਾਂ ਹੋਟ ਹੌਟ ਵੀਲ ਵਾਲਿਆਂ ਨੇ ਕੱਟ ਕੱਟਣੀਆਂ ਕਲੋਨੀਆਂ।
ਚਲੋ ਕੋਈ
ਹੈਂ ਚੱਲ ਕੋਈ ਨਾ, ਇਹ ਵੀ ਹੋ ਜਾਂਦਾ ਕਦੇ ਕਦੇ, ਟਰਾਂਸਲੇਸ਼ਨ ਦਾ ਚੱਕਰ ਪੈ ਜਾਂਦਾ।
ਹੁਣ ਬੀਜਿੰਗ ਲੂ ਰੋਡ ਤੇ ਹੀ ਆਪਾਂ ਜਾ ਰਹੇ ਹਾਂ। ਇਧਰਲੇ ਪਾਸੇ ਨੂੰ ਹੀ ਆਪਣਾ ਹੋਟਲ ਆ, ਹੌਲੀ ਹੌਲੀ ਉਧਰ ਨੂੰ ਜਾ ਰਹੇ ਹਾਂ, ਨਾਲੇ ਤੁਹਾਨੂੰ ਆਲੇ ਦੁਆਲੇ ਦਾ ਰੌਣਕ ਮੇਲਾ ਦਿਖਾਉਂਦੇ ਜਾਂਦੇ ਹਾਂ। ਡੈਕੋਰੇਸ਼ਨਾਂ ਚੈੱਕ ਕਰੋ ਤੁਸੀਂ। ਥੋੜੇ ਦਿਨਾਂ ਤੱਕ ਇੱਥੇ ਮਤਲਬ ਕ੍ਰਿਸਮਸ ਵਾਲਾ ਵੀ ਵੱਡੇ ਲੈਵਲ ਤੇ ਚੱਲਣ ਲੱਗ ਜੂਗਾ ਕੰਮ, ਅ, ਹੋਰ ਡੈਕੋਰੇਟ ਕਰ ਦੇਣਗੇ ਇਹ। ਤੇ ਆਹ ਦਰਖਤਾਂ ਦੇ ਉੱਤੇ ਵੀ ਦੇਖੋ ਲੜੀਆਂ ਲੁੜੀਆਂ ਲੱਗੀਆਂ ਹੋਈਆਂ ਨੇ। ਇਹ ਇਹਨਾਂ ਦੇ ਇਹ ਚੀਜ਼ਾਂ ਕਿਤੋਂ ਵੀ ਬਾਹਰੋਂ ਨਹੀਂ ਆਈਆਂ ਹੋਈਆਂ, ਇਹਨਾਂ ਦੇ ਆਪ ਦੇ ਬ੍ਰਾਂਡ ਨੇ ਜਿਹੜੇ, ਬਸ ਉਸੇ ਨੂੰ ਹੀ ਟੰਗ ਟੁੰਗ ਦਿੰਦੇ ਨੇ ਇਹ। ਆਪਣੇ ਜੇ ਇਹ ਚੀਜ਼ ਆਉਂਦੀ ਆ ਤਾਂ ਆਪਾਂ ਨੂੰ ਬਾਹਰੋਂ ਮੰਗਾਉਣੀਆਂ ਪੈਂਦੀਆਂ ਨੇ ਚੀਜ਼ਾਂ, ਕਿਉਂਕਿ ਆਪਣੇ ਇਹ ਬਣਦੀਆਂ ਨਹੀਂ। ਲੋ ਜੀ, ਦੁਨੀਆ ਦੀ ਸਾਰਿਆਂ ਤੋਂ ਵੱਡੀ ਟੌਏ ਮਾਰਕੀਟ ਦੇਖ ਕੇ ਆਪਾਂ ਬਾਹਰ ਆ ਗਏ ਆ। ਅਸਲ ਦੇ ਵਿੱਚ ਜਿਹੜੀਆਂ ਅੰਦਰ ਦੁਕਾਨਾਂ ਬਣੀਆਂ ਹੋਈਆਂ ਨੇ ਨਾ, ਤੁਹਾਨੂੰ ਜਮਾਂ ਮੈਂ ਕਹੋ ਵੀ ਇੱਕ ਪਰਸੈਂਟ ਹਿੱਸਾ ਹੀ ਦਿਖਾਇਆ। ਇਹਨਾਂ ਕੋਲ ਰਿਟੇਲ ਵੀ ਆ ਤੇ ਹੋਲਸੇਲ ਵੀ ਆ। ਜੇ ਹੋਲਸੇਲ ਬਾਰੇ ਪੁੱਛੋਗੇ ਤਾਂ ਉਹ ਰੇਟ ਦੱਸਣਗੇ, ਜੇ ਇੱਕ ਦੋ ਪੀਸ ਲੈਣੇ ਨੇ ਤਾਂ ਉਹਦਾ ਇਹ ਅਲੱਗ ਰੇਟ ਦੱਸਦੇ ਨੇ। ਇਹਨਾਂ ਦਾ ਜਿਹੜਾ ਸਮਾਨ ਆ ਉਹ ਸਾਰਾ ਫੈਕਟਰੀਆਂ 'ਚ ਤਿਆਰ ਹੋਈ ਜਾਂਦਾ, ਇਹ ਤਾਂ ਸਿਰਫ ਇੱਥੇ ਸੈਂਪਲ ਰੱਖੀ ਬੈਠੇ ਨੇ। ਤੁਸੀਂ ਇਹਨਾਂ ਨਾਲ ਗੱਲ ਕਰਨੀ ਆ, ਇਹਨਾਂ ਨੂੰ ਚੀਜ਼ ਦਿਖਾਉਣੀ ਆ, ਇਹ ਫਿਰ ਆਪਦਾ ਫੈਕਟਰੀਆਂ ਦੇ ਵਿੱਚ ਕੰਟੈਕਟ ਕਰਵਾਉਂਦੇ ਨੇ, ਉੱਥੋਂ ਜਾ ਕੇ ਮਾਲ ਮੂਲ ਚੁਕਾਉਂਦੇ ਨੇ। ਰਿਟੇਲ ਦੇ ਵਿੱਚ ਜੇ ਆਪਾਂ, ਮੈਂ ਇਕੱਲੇ ਕਹਿ ਰਿਹਾ, ਇੱਥੋਂ ਕੋਈ ਸਮਾਨ ਲੈਣਾ ਤਾਂ ਮਹਿੰਗਾ ਦਿੰਦੇ ਨੇ, ਪਰ ਓਨਾ ਮਹਿੰਗਾ ਨਹੀਂ ਹੈਗਾ ਵੀ ਜਿੰਨਾ ਇੰਡੀਆ 'ਚ ਮਿਲੂਗਾ, ਤੇ ਇਹੋ ਜਿਹੀਆਂ ਚੀਜ਼ਾਂ ਇੰਡੀਆ ਦੇ ਵਿੱਚ ਹੈ ਵੀ ਨਹੀਂ। ਸੋ ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਾਂਗੇ। ਫਿਲਹਾਲ ਇਹ ਗੁਆਂਗਜ਼ੂ ਸ਼ਹਿਰ 'ਚ ਹੀ ਘੁੰਮ ਰਹੇ ਹਾਂ ਤੇ ਇੱਕ ਦੋ ਦਿਨ ਇੱਥੇ ਆਪਾਂ ਹੋਰ ਲਾਉਣੇ ਨੇ, ਉਸ ਤੋਂ ਬਾਅਦ ਆਪਾਂ ਹੋਰ ਤਕੜੀਆਂ ਸਿਟੀਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤੁਹਾਨੂੰ ਲੈ ਕੇ ਜਾਵਾਂਗੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਦੇਖੋ ਆਲੇ ਦੁਆਲੇ ਦਾ ਮਾਹੌਲ। ਹਜੇ ਜਿਹੜਾ ਮੇਨ ਸਿਟੀ ਸੈਂਟਰ, ਜਿੱਥੇ ਤੁਹਾਨੂੰ ਬਹੁਤ ਵੱਡੀਆਂ ਵੱਡੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਦੇਖਣ ਨੂੰ ਮਿਲਣਗੀਆਂ, ਉਹ ਹਜੇ ਤੁਹਾਨੂੰ ਆਪਾਂ ਦਿਖਾਉਣੇ ਨਹੀਂ। ਠੀਕ ਹੈ ਜੀ।